ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਕੈਮਰੇ ਦੇ ਉੱਪਰ ਇਸ ਫਰੇਮ ਦੇ ਵਿੱਚ ਆ ਰਹੀਆਂ ਤਸਵੀਰਾਂ ਤੋਂ ਤੁਸੀਂ ਜਾਣ ਗਏ ਹੋਵੋਗੇ ਕਿ ਅੱਜ ਤੁਹਾਡੇ ਨਾਲ ਅਸੀਂ ਇਸ ਜਿਹੜੀ ਇਵੈਂਟ ਹੈ ਉਸ ਬਾਰੇ ਗੱਲ ਕਰਨੀ ਹੈ। ਜਦੋਂ ਆਸਟ੍ਰੇਲੀਆ ਦੀ ਗੱਲ ਆਉਂਦੀ ਹੈ ਤਾਂ ਆਸਟ੍ਰੇਲੀਆ ਦੇ ਵਿੱਚ ਸਭ ਤੋਂ ਵੱਡਾ, ਸਭ ਤੋਂ ਪੁਰਾਣਾ ਜੇਕਰ ਖੇਡਾਂ ਦਾ ਕੋਈ ਮੇਲਾ ਜਾਂ ਮੈਂ ਕਹਾਂ ਕਿ ਕੋਈ ਮਹਾਕੁੰਭ ਹੈ ਤਾਂ ਉਹ ਹੈ ਸਿੱਖ ਖੇਡਾਂ ਆਸਟ੍ਰੇਲੀਆ ਦੀਆਂ। ਅੱਜ ਤੋਂ ਲਗਭਗ 4 ਦਹਾਕੇ ਪਹਿਲਾਂ ਸ਼ੁਰੂ ਹੋਈਆਂ ਸਿੱਖ ਖੇਡਾਂ ਹੁਣ 38ਵੇਂ ਵਰ੍ਹੇ ਦੇ ਵਿੱਚ ਪਹੁੰਚ ਚੁੱਕੀਆਂ ਨੇ ਤੇ ਮੈਲਬਨ, ਜਿਹੜਾ ਕਿ ਪੰਜਾਬੀਆਂ ਦਾ ਗੜ੍ਹ ਹੈ, ਮੈਲਬਨ ਨੂੰ ਮੇਲਿਆਂ ਦਾ ਸ਼ਹਿਰ ਵੀ ਕਿਹਾ ਜਾਂਦਾ, ਮੈਲਬਨ ਨੂੰ ਮੇਲੀਆਂ ਦਾ ਸ਼ਹਿਰ ਵੀ ਕਿਹਾ ਜਾਂਦਾ। ਸੋ ਮੈਲਬਨ ਦੇ ਵਿੱਚ ਇਸ ਸਾਲ ਦੀਆਂ 38ਵੀਆਂ ਸਿੱਖ ਗੇਮਾਂ ਹੋਣੀਆਂ ਨੇ। ਅੱਜ ਅਸੀਂ ਉਸੇ ਗਰਾਊਂਡ, ਉਸੇ ਸਟੇਡੀਅਮ ਦੇ ਵਿੱਚ ਬੈਠੇ ਹਾਂ ਜਿੱਥੇ ਇਸ ਕਮੇਟੀ ਨੇ ਇਹਨਾਂ ਸਿੱਖ ਖੇਡਾਂ ਨੂੰ ਪ੍ਰਬੰਧ ਕਰਨਾ, ਇਹਨਾਂ ਸਿੱਖ ਖੇਡਾਂ ਨੂੰ ਲੱਖਾਂ ਲੋਕਾਂ ਦੇ ਤੀਕਰ ਲੈ ਕੇ ਜਾਣਾ ਹੈ। ਸੋ ਅੱਜ ਇਸ ਕਮੇਟੀ ਦੇ ਨਾਲ ਇਸ ਸਿੱਖ ਖੇਡਾਂ ਦੀਆਂ ਤਿਆਰੀਆਂ ਦੇ ਬਾਰੇ ਗੱਲਬਾਤ ਕਰਨੀ ਹੈ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣੀ ਹੈ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਨਵੀਂ ਟੀਮ ਹੈ। ਜਿਵੇਂ ਅਸੀਂ ਪੰਜਾਬੀ ਦੇ ਵਿੱਚ ਇੱਕ ਅਖਾਣ ਸੁਣਦੇ ਹੁੰਦੇ ਹਾਂ ਕਿ ਪੱਤੇ ਝੜੇ ਪੁਰਾਣੇ, ਰੁੱਤ ਨਵਿਆਂ ਦੀ ਆਈ ਆ। ਇਸ ਵਾਰ ਟੀਮ ਨਵੀਂ ਹੈ ਪਰ ਜਜ਼ਬਾ ਉਹੀ ਪੁਰਾਣਾ, ਉਸ ਤੋਂ ਵੀ ਉਤਸ਼ਾਹੀ ਜਜ਼ਬਾ ਹੈ। ਸੋ ਆਓ, ਮੈਂ ਤੁਹਾਨੂੰ ਮਿਲਾਉਣਾ ਸਿੱਖ ਖੇਡਾਂ ਦੀ ਇਸ ਕਮੇਟੀ ਦੇ ਨਾਲ। ਮੇਰੇ ਨਾਲ ਇਸ ਪਾਸੇ, ਜੇਕਰ ਮੈਂ ਸੱਜੇ ਪਾਸੋਂ ਸ਼ੁਰੂ ਕਰਾਂ, ਬਾਈ ਆਦੇਸ਼ ਵਿਰਦੀ ਜੀ, ਮਾਣੀ ਸਿੱਧੂ ਜੀ, ਸਾਡੇ ਪ੍ਰੈਜ਼ੀਡੈਂਟ ਜੈਕ ਚੋਗਾ ਜੀ ਤੇ ਬਾਈ ਗੁਰਪ੍ਰੀਤ ਸ਼ੋਕਰ ਤੇ ਮਨਜੋਤ ਸਿੰਘ। ਇਹ ਉਹ ਉੱਦਮੀ ਲੋਕ ਨੇ ਜਿਨ੍ਹਾਂ ਨੇ ਇਸ ਸਿੱਖ ਖੇਡਾਂ ਨੂੰ ਆਪ ਅੱਗੇ ਹੋ ਕੇ ਸਾਰਾ ਦੇਖ ਰੇਖ ਕਰਨੀ ਆ। ਇਸ ਦੇ ਪਿੱਛੇ ਤੁਸੀਂ ਕੈਮਰੇ ਦੀ ਬੈਕਗਰਾਉਂਡ ਤੇ ਦੇਖਦੇ ਹੋ, ਲਗਾਤਾਰ ਮੀਟਿੰਗਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਸਮਾਂ ਬਹੁਤ ਥੋੜ੍ਹਾ ਰਹਿ ਗਿਆ, ਭਾਵੇਂ 3, 4 ਤੇ 5 ਅਪ੍ਰੈਲ ਨੂੰ ਇਹ ਖੇਡਾਂ ਹੋਣੀਆਂ ਨੇ, ਪਰ ਮੀਟਿੰਗਾਂ ਦਾ ਸਿਲਸਿਲਾ ਪਿਛਲੇ ਸਾਲ ਤੋਂ ਹੀ ਸ਼ੁਰੂ ਹੋਇਆ। ਆਪਾਂ ਗੱਲਾਂ ਬਾਤਾਂ ਸ਼ੁਰੂ ਕਰਨੀਆਂ ਤੇ ਜਾਣਾਂਗੇ ਕਿ ਇਸ ਵਾਰ ਕੀ ਕੁਝ ਖਾਸ ਹੋਣਾ। ਮਨਜੋਤ ਬਾਈ ਨੇ ਆਪਦੇ ਕੋਲੇ ਆਪਦੀ ਗੋਦੀ ਦੇ ਵਿੱਚ ਮਾਸਕਟ ਰੱਖਿਆ ਹੋਇਆ ਸ਼ੇਰਾ। ਸੋ ਇਹ ਸ਼ੇਰਾ ਇਹਨਾਂ ਦੀ ਇਸ ਸਾਲ ਦੀਆਂ 38ਵੀਆਂ ਸਿੱਖ ਗੇਮਾਂ ਦਾ ਜਿਹੜਾ ਮਾਸਕਟ ਹੈ ਜੀ, ਇਹਦੇ ਬਾਰੇ ਵੀ ਗੱਲ ਕਰਨੀ ਆ। ਜੈਕ ਭਾਈ ਜੀ ਤੋਂ ਗੱਲ ਸ਼ੁਰੂ ਕਰਦੇ ਹਾਂ। ਜੈਕ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ BOL Punjabi Nu ਤੇ। ਮੈਂ ਦੇਖ ਰਿਹਾ ਜੀ, ਮੈਨੂੰ ਤਾਂ ਅੱਜ ਤੋਂ ਹੀ ਲੱਗ ਰਿਹਾ ਜਿਵੇਂ ਆਪਾਂ ਗਰਾਊਂਡਾਂ ਦੇ ਵਿੱਚ ਆਏ ਆ ਨਾ, ਜਿਵੇਂ ਪ੍ਰੈਕਟੀਕਲ ਸ਼ੁਰੂ ਹੋ ਗਏ ਹੁੰਦੇ ਨੇ, ਆਪਾਂ ਤਿਆਰੀਆਂ ਕਰ ਰਹੇ ਹਾਂ। ਅੱਜ ਆ ਕੇ ਮੈਨੂੰ ਹੁਣੇ ਤੋਂ ਹੀ ਫੀਲ ਸ਼ੁਰੂ ਹੋ ਗਈ। ਮੈਨੂੰ ਗੁਰਪ੍ਰੀਤ ਭਾਜੀ ਦਿਖਾ ਰਹੇ ਸੀਗੇ ਕਿਸ ਤਰ੍ਹਾਂ ਜਿਹੜਾ ਪੂਰੇ ਪ੍ਰੈਸਿੰਕਟ ਦੇ ਵਿੱਚ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਗਰਾਊਂਡ ਨੇ। ਫਸਟ ਆਫ ਆਲ, ਕਿਵੇਂ ਲੱਗ ਰਿਹਾ ਜੀ? ਜਦੋਂ ਪਿਛਲੇ ਸਾਲ ਆਪਣੀ ਮੀਟਿੰਗ ਹੋਈ ਸੀ, ਉਦੋਂ 2025 ਦਾ ਵਰ੍ਹਾ ਸੀਗਾ, ਆਪਾਂ ਕਹਿੰਦੇ ਸੀ 2026 ਚ ਹੋਣੀ ਆ, ਤੇ ਹੁਣ ਤਾਂ 2026 ਆ ਗਿਆ। ਤਿਆਰੀ ਕਿਵੇਂ ਚੱਲ ਰਹੀ ਆ?
ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਧੰਨਵਾਦ ਤੁਹਾਡਾ BOL Punjabi Nu, Sonu Dhillon ਜੀ, ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਜਿਹੜਾ ਤੁਸੀਂ ਦਰਸ਼ਕਾਂ ਨੂੰ ਸਾਰੀ ਮੈਸੇਜਿੰਗ ਗੇਮਾਂ ਬਾਰੇ ਦੱਸਦੇ ਰਹਿੰਦੇ ਆ, ਤੇ ਇਹ ਬਹੁਤ ਵਧੀਆ ਤੇ ਜ਼ਰੂਰੀ ਹਿੱਸਾ ਹੈਗਾ ਆਪਣੀ ਗੇਮਾਂ ਦਾ। ਸੋ ਜਿਹੜੀ ਮੀਡੀਆ ਆਪਣੇ ਨਾਲ ਜੁੜੀ ਹੋਈ ਆ, ਕਈ ਹੁਣ ਅਫੀਸ਼ੀਅਲ ਮੀਡੀਆ ਪਾਰਟਨਰ ਸਾਡੇ ਨਾਲ ਜੁੜ ਚੁੱਕੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਤਾਂ ਕਿ ਉਹ ਮੈਸੇਜ ਸਾਰੇ ਪਾਸੇ ਪਹੁੰਚਦਾ ਕਰਦੇ ਆ। ਪਰ ਜਿਹੜਾ ਤੁਹਾਡਾ ਸਵਾਲ ਹੈਗਾ, ਬਿਲਕੁਲ ਆਪਾਂ ਮੀਡੀਆ ਮੀਟ ਕੀਤੀ ਸੀਗੀ ਕੁਝ ਮਹੀਨੇ ਪਹਿਲਾਂ, ਤੇ ਉਦੋਂ ਥੋੜ੍ਹਾ ਜਿਹਾ ਵਿਜ਼ਨ ਦਿੱਤਾ ਸੀਗਾ ਵੀ ਸਾਡੀ ਪਲੈਨਿੰਗ ਕਮੇਟੀ ਵੱਲੋਂ ਅਸੀਂ ਕੀ ਕਰਨਾ ਚਾਹੁੰਦੇ ਆ।
ਤੇ ਹੁਣ ਅਸੀਂ ਐਕਸੀਕਿਊਸ਼ਨ ਤੇ ਆ ਚੁੱਕੇ ਹਾਂ। ਅੱਜ ਕਾਫੀ ਮੀਟਿੰਗਾਂ ਸਾਡੀਆਂ ਹੋਈਆਂ ਅਲੱਗ-ਅਲੱਗ ਇਵੈਂਟਸ ਤੇ ਪ੍ਰੀਪਰੇਸ਼ਨ ਤੇ ਤਿਆਰੀ ਵਾਸਤੇ। ਤੇ ਹੁਣ ਬਸ ਸਵਾ ਸਾਲ ਤਾਂ ਚਲੋ ਸਾਨੂੰ ਹੋ ਗਿਆ ਲੱਗਿਆਂ ਨੂੰ, ਪਰ ਕੰਮ ਹੁਣ ਸ਼ੁਰੂ ਹੋਣਾ। ਸੋ ਆਪਾਂ ਦੱਸਾਂਗੇ ਵੀ ਕਿੱਥੇ ਸਾਨੂੰ ਲੋੜ ਹੈਗੀ ਆ। ਹਜੇ ਪੂਰੀ ਓਪਰਚੁਨਿਟੀ ਹੈਗੀ ਆ ਸਾਰੀ ਕਮਿਊਨਿਟੀ ਨਾਲ ਜੁੜਨ ਦੀ ਤੇ ਸਾਨੂੰ ਸਖਤ ਲੋੜ ਹੈਗੀ ਆ ਸਾਰੇ ਪੱਖੋਂ। ਸੋ ਤੁਹਾਨੂੰ ਆਈਡੀਆ ਦੇਈ ਜਾਵਾਂਗੇ ਅਸੀਂ ਕੀ ਹੁਣ ਪਲੈਨਿੰਗ ਹੋ ਰਹਾ। ਜਿੱਥੇ ਆਪਾਂ ਗੇਮਾਂ ਦੀ ਗੱਲ ਕਰਦੇ ਆ, ਤੁਹਾਨੂੰ ਪਤਾ ਹੀ ਆ ਵੀ ਇਹ ਗੇਮਾਂ ਸਪੋਰਟਸ ਦੀਆਂ ਹੈਗੀਆਂ।
ਜੀ।
ਤੇ ਸਾਡੇ ਕੋਲ ਹੁਣ 17 ਤਰ੍ਹਾਂ ਦੀਆਂ ਸਪੋਰਟਸ ਹੋਣਗੀਆਂ, ਪਰ ਨਵੀਆਂ ਸਪੋਰਟਸ ਅਸੀਂ ਜਿਹੜੀ ਜੋੜ ਰਹੇ ਹਾਂ, ਪਹਿਲੀ ਵਾਰ ਮੈਲਬਰਨ ਚਲੋ ਕਰਾ ਰਹੇ ਆ, ਪਰ ਸਿੱਖ ਗੇਮਾਂ ਤੋਂ ਪਹਿਲੀ ਵਾਰ ਕੰਪੀਟੀਸ਼ਨ ਹੋਊਗਾ ਖੋ ਖੋ ਦਾ। ਸੋ ਕਈ ਟੀਮਾਂ ਵਧੀਆ ਆਲਰੇਡੀ ਤਿਆਰੀ ਸ਼ੁਰੂ ਹੋ ਚੁੱਕੀ, ਮੈਲਬਰਨ ਦੀਆਂ ਚਾਰ ਟੀਮਾਂ ਤਿਆਰ ਹੋ ਵੀ ਚੁੱਕੀਆਂ ਨਵੀਆਂ। ਸੋ ਹੋਪਫੁਲੀ ਸਾਡੀ ਉਮੀਦ ਆ ਵਧੀਆ ਟੀਮਾਂ ਆਪਣੀ ਗਿਣਤੀ ਤਾਂ ਆਉਣਗੀਆਂ ਖੋ ਖੋ ਦੇ ਵਿੱਚ। ਬਾਕੀ ਨੈਟਬਾਲ ਤਾਂ ਚਲੋ ਹੁੰਦੀ ਹੋਈ ਆ, ਪਰ ਇੱਕ ਨਵਾਂ ਕੈਟੇਗਰੀ ਨੈਟਬਾਲ ਦਾ ਹੈਗਾ ਵਾਕਿੰਗ ਨੈਟਬਾਲ। ਸੋ ਜਿਹੜੀ 35 ਸਾਲ ਤੋਂ ਉਮਰ ਤੋਂ ਵੱਧ ਦੇ ਪਲੇਅਰ ਹੈਗੇ ਆ, ਉਹਨਾਂ ਵਾਸਤੇ ਵਾਕਿੰਗ ਨੈਟਬਾਲ ਸ਼ੁਰੂ ਕਰਨ ਲੱਗੇ ਆ। ਪਰ ਜਿਹੜੀ ਖਾਸ ਗੱਲ ਹੈਗੀ ਹੈ, ਜਿਹੜੀ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ, ਜਿਹੜੀ ਸਾਡੀ ਕਮੇਟੀ ਵੱਲੋਂ ਕਹਿ ਲਓ ਵੀ ਕਾਫੀ ਮਤਲਬ ਪ੍ਰਿਵਿਲੇਜ ਵਾਲੀ ਗੱਲ ਆ ਵੀ ਅਸੀਂ ਸ਼ੁਰੂ ਕਰਨ ਲੱਗੇ ਹੈਗੇ ਆ, ਉਹ ਹੈਗੀ ਆ ਆਪਣੀ ਆਲ ਐਬਿਲਿਟੀਜ਼ ਪ੍ਰੋਗਰਾਮ। ਸੋ ਆਲ ਐਬਿਲਿਟੀਜ਼ ਦੇ ਵਿੱਚ ਅਸੀਂ ਹੁਣ ਫਾਈਨਲ ਕਰ ਚੁੱਕੇ ਹੈਗੇ ਆ ਵੀ ਸੌਕਰ ਇਨਡੋਰ ਖਿਲਾਇਆ ਜਾਊਗਾ ਪਲੇਅਰਾਂ ਨੂੰ, ਜਿਹੜੇ ਆਲ ਐਬਿਲਿਟੀਜ਼ ਵਾਲੇ ਪਲੇਅਰ ਹੈਗੇ ਆਪਣੇ, ਤੇ ਅੰਡਰ 13s ਤੇ ਓਵਰ 13s ਦੀ ਏਜ ਕੈਟਾਗਰੀਜ਼ ਹੋਣਗੀਆਂ। ਸੋ ਆਪਣੀ ਕਹਿ ਲਓ ਬੇਨਤੀ ਆ ਸਾਰੀ ਕਮਿਊਨਿਟੀ ਨੂੰ, ਜਿਹੜੇ ਆਲ ਐਬਿਲਿਟੀਜ਼ ਪਲੇਅਰਾਂ ਨੂੰ ਜਾਣਦੇ ਆ ਜਾਂ ਖੁਦ ਪਲੇਅਰ ਹੈਗੇ ਆ ਜਾਂ ਉਹਨਾਂ ਦੀਆਂ ਫੈਮਲੀਆਂ, ਤੁਸੀਂ ਹੁਣ ਪਲੀਜ਼ ਜੁੜੋ। ਇਹ ਤੁਹਾਡੀਆਂ ਆਪਦੀਆਂ ਗੇਮਾਂ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਵੀ ਤੁਸੀਂ ਐਜ਼ ਸਾਡੀ ਇੱਕ ਕਮਿਊਨਿਟੀ ਬਣ ਕੇ ਚੱਲੀਏ, ਸਾਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ। ਸੋ ਬਹੁਤ ਵੱਡੀ ਗੱਲ ਆ ਵੀ ਆਪਾਂ ਇਹ ਵੀ ਸਫਲ ਕਰਨਾ ਵੀ ਪੂਰੀ ਗਿਣਤੀ ਦੇ ਵਿੱਚ ਆਪਣੇ ਪਲੇਅਰ ਪਹੁੰਚਣ ਆਲ ਐਬਿਲਿਟੀਜ਼ ਪੱਖੋਂ।
ਬਿਲਕੁਲ ਜੀ, ਜਦੋਂ ਸਿੱਖ ਖੇਡਾਂ ਦੀ ਗੱਲ ਆਉਂਦੀ ਹੈ, ਇਹਦੇ ਨਾਮ ਤੋਂ ਹੀ ਪਤਾ ਲੱਗ ਜਾਂਦਾ ਕਿ ਖੇਡਾਂ ਖੇਡਾਂ ਨੇ ਤੇ ਸਾਡੀਆਂ ਖੇਡਾਂ ਨੇ, ਅਸੀਂ ਸਾਰਿਆਂ ਨੇ ਰਲ ਕੇ ਕਰਾਉਣੀਆਂ ਨੇ। ਜਿਵੇਂ ਜੈਕ ਵੀਰ ਹੁਣਾਂ ਨੇ ਕਿਹਾ ਕਿ ਬਹੁਤ ਲੰਮੇ ਸਮੇਂ ਤੋਂ ਜਿਹੜੀਆਂ ਪੇਪਰ ਪਲੈਨਿੰਗ ਆ ਉਹ ਚੱਲ ਰਹੀ ਸੀਗੀ, ਪਰ ਹੁਣ ਸਮਾਂ ਹੈ ਜਿਹੜਾ ਉਹ ਗਰਾਊਂਡ ਰਿਐਲਿਟੀ ਦਾ ਹੈ। ਲੱਖਾਂ ਜਿਹੜੇ ਦਰਸ਼ਕ ਨੇ ਉਸ ਨੂੰ ਕੈਟਰ ਕਰਨਾ ਹੈ ਜੀ, ਇੱਥੇ ਆਉਣਾ ਹੈ, ਸੰਭਾਲਣਾ ਹੈ, ਪ੍ਰਬੰਧ ਕਰਨੇ ਨੇ। ਉਹਦੇ ਲਈ ਇੱਕ ਵੱਡੀ ਫੌਜ ਚਾਹੀਦੀ ਆ ਵਲੰਟੀਅਰ ਦੀ। ਬਿਨਾਂ ਵਲੰਟੀਅਰ ਤੋਂ ਇਹ ਜਿਹੜੀਆਂ ਗੇਮਾਂ ਨੇ ਉਹ ਨਹੀਂ ਆਉਣੀਆਂ। ਅਸੀਂ ਆਫ ਦਾ ਕੈਮਰਾ ਵੀ ਗੱਲ ਕਰ ਰਹੇ ਸੀਗੇ ਕਿ ਅਸੀਂ ਬੇਨਤੀ ਕਰਨੀ ਆ ਸਾਰੇ ਉਹਨਾਂ ਪੰਜਾਬੀਆਂ ਨੂੰ ਜਿਹੜੇ ਮੈਲਬਰਨ ਦੇ ਵਿੱਚ ਰਹਿੰਦੇ ਨੇ ਕਿ ਤੁਸੀਂ ਆਪਣੇ ਨਾਮ ਤੁਸੀਂ ਸਿੱਖ ਗੇਮਾਂ ਦੀ ਵੈਬਸਾਈਟ ਤੇ ਜਾ ਕੇ ਰਜਿਸਟਰ ਕਰਵਾ ਸਕਦੇ ਹੋ, ਕਾਲ ਕਰ ਸਕਦੇ ਹੋ, ਕਿਹੜੇ ਕਿਹੜੇ ਤੁਸੀਂ ਡਿਊਟੀ ਦੇ ਵਿੱਚ ਤੁਸੀਂ ਆਪ ਮਾਹਿਰ ਹੋ, ਜੇਕਰ ਤੁਹਾਡੇ ਕੋਲੇ ਕੋਈ ਸਕਿੱਲ ਹੈਗਾ ਤਾਂ ਤੁਸੀਂ ਸਿੱਖ ਖੇਡਾਂ ਦੀ ਕਮੇਟੀ ਦੇ ਨਾਲ ਜੁੜ ਸਕਦੇ ਹੋ। ਵੱਡੀਆਂ ਗੇਮਾਂ ਨੇ, ਖਾਸ ਤੌਰ ਤੇ ਜੈਕ ਬਾਈ, ਮੈਲਬਰਨ ਦੇ ਵਿੱਚ ਤਾਂ ਕੋਈ ਵੀ ਮੇਲਾ ਹੋਵੇ, ਉਹ ਆਪਣੇ ਆਪ ਹੀ ਵੱਡਾ ਹੋ ਜਾਂਦਾ। ਗੇਮਾਂ ਵੱਡੀਆਂ ਨੇ, ਐਕਸਪੈਕਟੇਸ਼ਨ ਹੋਰ ਜ਼ਿਆਦਾ ਹੋ ਜਾਂਦੀ ਆ। ਪੂਰੀ ਟੀਮ ਦੀ ਤਿਆਰੀ ਕਿਵੇਂ ਚੱਲ ਰਹੀ ਆ? ਜੇਕਰ ਅੱਜ ਕਹੀਏ, ਅੱਜ ਆਪਾਂ ਅੱਜ ਦੀ ਡੇਟ ਦੇ ਵਿੱਚ ਹੁਣ ਮੈਨੂੰ ਲੱਗਦਾ ਗਰਾਊਂਡ ਮਾਰਕਿੰਗ ਵਗੈਰਾ ਸਾਰੀ ਫਾਈਨਲ ਹੋ ਚੁੱਕੀ ਹੈ ਜੀ, 17 ਟੀਮਾਂ ਨੇ, ਕਿੱਥੋਂ ਕੁ ਤੱਕਰ ਪ੍ਰਬੰਧ ਨੇ, ਕੀ ਕੁਛ ਜਿਹੜਾ ਰਹਿ ਗਿਆ ਜਿਹਦੇ ਵਾਸਤੇ ਆਪਾਂ ਦਰਸ਼ਕਾਂ ਨੂੰ ਕਹੀਏ ਕਿ ਸਾਡੇ ਨਾਲ ਤੁਰਨ?
ਹਾਂਜੀ, ਸੋ ਸਪੋਰਟਸ ਦੀ ਆਪਾਂ ਗੱਲ ਕੀਤੀ ਸੀ, 17 ਤਰ੍ਹਾਂ ਦੀਆਂ ਸਪੋਰਟਸ ਹੋਣਗੀਆਂ। ਆਪਣਾ ਪਾਰਕ ਵਿਊ ਵੈਨਿਊ 'ਚ ਆਪਾਂ ਬੈਠੇ ਆ ਇਸ ਵੇਲੇ। ਸਟੇਟ ਨੈਟਬਾਲ ਤੇ ਹਾਕੀ ਸੈਂਟਰ ਇਹ ਫੈਸਿਲਿਟੀ ਆ ਜਿੱਥੇ ਸਾਰੀ ਇੰਡੋਰ ਸਪੋਰਟਸ ਹੋਊਗੀ। ਵਾਲੀਬਾਲ, ਆਪਣੀ ਨੈਟਬਾਲ, ਬਾਸਕਟਬਾਲ ਹੋਊਗੀ, ਬੈਡਮਿੰਟਨ ਇੱਥੇ ਹੋਊਗਾ, ਆਪਣੇ ਸਿੱਖ ਫੋਰਮ ਵੀ ਇੱਥੇ ਹੀ ਹੋਊਗਾ। ਹਾਕੀ ਪਿੱਚ ਤੇ ਆਪਾਂ ਹੁਣ ਇਸ ਵੇਲੇ ਬੈਠੇ ਹਾਂ, ਹਾਕੀ ਆਬਵੀਅਸਲੀ ਇੱਥੇ ਹੋਊਗੀ। ਸੋ ਸਾਡੀ ਕੋਸ਼ਿਸ਼ ਇਹੀ ਸੀਗੀ ਏ ਕਲਾਸ ਫੈਸਿਲਿਟੀ ਸਾਰੇ ਪਲੇਅਰ ਨੂੰ ਦਿੱਤੀ ਜਾਵੇ ਤੇ ਇਹ ਇੱਕ ਪ੍ਰੀਮੀਅਮ ਵੈਨਿਊ ਆਸਟ੍ਰੇਲੀਆ ਦੇ ਵਿੱਚ ਜਿਹੜਾ ਜਿੱਥੇ ਆਪਾਂ ਗੇਮਾਂ ਕਰਾ ਰਹੇ ਹਾਂ। ਆਹ ਜਗ੍ਹਾ ਤੇ ਗੇਮ ਸੈਰੇਮਨੀ ਵੀ ਹੋਊਗੀ ਜਿੱਥੇ ਆਪਾਂ ਇਸ ਵੇਲੇ ਬੈਠੇ ਹਾਂ, ਮੇਨ ਹਾਕੀ ਸਟੇਡੀਅਮ ਦੇ ਪਿੱਚ ਤੇ। ਸੋ ਸਪੋਰਟਸ ਵੱਲੋਂ ਵੀ ਹੋ ਰਿਹਾ। ਬਾਕੀ ਜਿਹੜੇ ਦੂਜੇ ਨਾਲ ਇਵੈਂਟਸ ਹੁੰਦੇ ਆ, ਆਪਣੇ ਕਲਚਰਲ ਪ੍ਰੋਗਰਾਮ ਹੋ ਗਿਆ ਜਾਂ ਸਿੱਖ ਫੋਰਮ ਹੋ ਗਿਆ ਜਾਂ ਵਿਮਨਸ ਇੰਗੇਜਮੈਂਟ ਦਾ ਹੋ ਗਿਆ, ਓਲ ਐਬਿਲਿਟੀਜ਼ ਦੀ ਆਪਾਂ ਗੱਲ ਕੀਤੀ ਹੋਈ ਆ, ਗੇਮ ਸੈਰੇਮਨੀ ਹੋ ਗਈ ਤੇ ਬਾਕੀ ਫਿਰ ਇੱਕ ਲੰਗਰ ਆ। ਲੰਗਰ ਆਪਣਾ ਬਹੁਤ ਵੱਡਾ ਹਿੱਸਾ ਹੁੰਦਾ ਆਪਣੀ ਗੇਮਸ, ਸਿੱਖ ਗੇਮਾਂ ਦਾ। ਸੋ ਐਤਕੀ ਲੰਗਰ ਵਾਸਤੇ ਆਪਾਂ 3 ਲੱਖ ਮੀਲ ਦੀ ਤਿਆਰੀ ਹੋ ਰਹੀ ਹੈ 3 ਦਿਨਾਂ ਦੇ ਵਿੱਚ। ਸੋ ਇੰਨੀ ਮਤਲਬ ਸਾਨੂੰ ਉਮੀਦ ਹੈਗੀ ਆਪਣੀ ਕਮਿਊਨਿਟੀ ਆਊਗੀ। ਸੋ ਤੁਸੀਂ ਆਪੇ ਹਿਸਾਬ ਲਾ ਲਓ, 3 ਲੱਖ ਮੀਲ 3 ਦਿਨਾਂ ਦੇ ਵਿੱਚ ਲੌਜਿਸਟਿਕਲੀ ਅਸੀਂ ਕਿਵੇਂ ਇਹਨੂੰ ਪ੍ਰਿਪੇਅਰ ਹੋਣਾ, ਕਿਵੇਂ ਇਹ ਸੇਵਾ ਹੋਣੀ ਹੈ ਇਹਦੀ, ਉਹਦੇ ਸੈਟਅਪ ਕਿਹੜੇ ਹਿਸਾਬ ਨਾਲ ਹੋਣਾ, ਲੌਜਿਸਟਿਕਲੀ ਪਹੁੰਚਦਾ ਕਿਵੇਂ ਕਰਨਾ, ਉਹਨੂੰ ਬਣਾਉਣਾ ਕਿਵੇਂ ਆ, ਉਹਦੇ ਵਾਸਤੇ ਆਪਾਂ ਨੂੰ ਪੂਰੀ ਟੀਮ ਚਾਹੀਦੀ ਆ। ਸਾਡੀ ਅੱਜ ਸਵੇਰੇ ਹੀ ਮੀਟਿੰਗ ਹੋਈ ਸੀਗੀ, ਆਪਣੇ ਟੀਮ ਇਕੱਠੀ ਹੋਈ ਸੀਗੀ ਇਹ ਲੰਗਰ ਦੇ ਸਪੈਸੀਫਿਕਲੀ ਬਾਰੇ। ਸੋ ਉਹ ਵੀ ਵਧੀਆ ਪਲੈਨਿੰਗ ਹੁਣ ਹੋ ਚੁੱਕੀ ਸਟਾਰਟ ਉਹਨਾਂ ਦੀ ਵੀ, ਪਰ ਸਾਨੂੰ ਵੋਲੰਟੀਅਰਸ ਦੀ ਲੋੜ ਹੈਗੀ ਆ, ਸੇਵਾਦਾਰ ਦੀ ਲੋੜ ਹੈਗੀ ਆ। ਸੋ ਇੱਕ ਤਾਂ ਚਲੋ ਐਕਸੀਕਿਊਸ਼ਨ ਹੁੰਦੀ ਹੈ ਬੰਦਿਆਂ ਦੀ, ਹੈ ਨਾ, ਲੇਡੀਜ਼ ਤੇ ਬੰਦਿਆਂ ਦੀ, ਜਿਨ੍ਹਾਂ ਨੇ ਜਿਹੜੀਆਂ ਚੀਜ਼ਾਂ ਅਸੀਂ ਸੋਚੀਆਂ ਲਾਗੂ ਕਰਨੀਆਂ ਹੁੰਦੀਆਂ। ਦੂਜੀ ਬੇਨਤੀ ਹੈਗੀ ਫਾਈਨੈਂਸ਼ੀਅਲ। ਸੋ ਫਾਈਨੈਂਸ਼ੀਅਲ ਤੌਰ ਤੇ ਵੀ ਅਸੀਂ ਚਲੋ ਵਧੀਆ ਰਿਸਪੌਂਸ ਆ ਚੁੱਕਿਆ ਆਪਣੇ ਕੋਲੇ, ਪਰ ਆਪਾਂ ਨੂੰ ਹਜੇ ਵੀ ਬਹੁਤ ਲੋੜ ਹੈਗੀ ਆ। ਸੋ ਆਪਣੇ ਇੰਨੇ ਬਿਜ਼ਨੈਸਸ ਹੁਣ ਇੱਥੇ ਆ ਚੁੱਕੇ ਆ ਮੈਲਬਰਨ ਦੇ ਵਿੱਚ ਨਾ, ਬਹੁਤ ਵਧੀਆ ਆਪਣੇ ਚੱਲ ਰਹੇ ਕੰਮ ਬੰਦਿਆਂ ਦੇ ਤੇ ਲੇਡੀਜ਼ ਦੇ ਨਾ। ਸੋ ਸਾਡੀ ਇਹੀ ਬੇਨਤੀ ਹੈ ਤੇ ਅਪੀਲ ਹੈਗੀ ਵੀ ਤੁਸੀਂ ਹੁਣ ਜੁੜੋ। ਇਹ ਤੁਹਾਡਾ ਇੱਕ ਮੌਕਾ ਹੈਗਾ, 6 ਸਾਲ ਬਾਅਦ ਇਹ ਮੌਕਾ ਆਉਂਦਾ ਵੀ ਤੁਸੀਂ ਹੁਣ ਜੁੜ ਕੇ ਸਾਡੇ ਨਾਲ ਯੋਗਦਾਨ ਪਾਓ ਫਾਈਨੈਂਸ਼ੀਅਲੀ ਵੀ ਤੇ ਐਜ਼ ਅ ਵੋਲੰਟੀਅਰ ਵੀ। ਤੁਹਾਡੀਆਂ ਆਪਦੀਆਂ ਗੇਮਾਂ, ਸਾਡੀ ਕੋਈ ਕਮੇਟੀ ਦੀਆਂ ਗੇਮਾਂ ਨਹੀਂ, ਨਾ ਸਾਡੇ ਪਰਸਨਲ ਸੰਸਥਾ ਦੀਆਂ ਗੇਮਾਂ ਹੈਗੀਆਂ। ਅਸੀਂ ਵੀ ਐਜ਼ ਅ ਵੋਲੰਟੀਅਰ ਹੀ ਲੱਗੇ ਹੋਏ ਆ। ਸਾਨੂੰ ਬਸ ਇਹੀ ਆ ਵੀ ਪ੍ਰਿਵਿਲੇਜ ਆ ਵੀ ਅਸੀਂ ਮੈਲਬਰਨ ਦੀਆਂ ਗੇਮਾਂ ਅਸੀਂ ਕਰਾ ਰਹੇ ਆ, ਆਸਟ੍ਰੇਲੀਅਨ ਸਿੱਖ ਗੇਮਸ, ਹੈ ਨਾ। ਤੇ ਚਲੋ ਜ਼ਿੰਮੇਵਾਰੀ ਮੈਲਬਰਨ ਕਮੇਟੀ ਲੈ ਰਹੀ ਆ, ਪਰ ਇਹ ਸੱਦਾ ਹੈਗਾ ਸਾਰੀ ਆਸਟ੍ਰੇਲੀਅਨ ਕਮਿਊਨਿਟੀ ਨੂੰ। ਇਹ ਤੁਹਾਡੇ ਸਾਰੀ ਆਸਟ੍ਰੇਲੀਆ ਦੀਆਂ ਗੇਮਾਂ।
ਬਿਲਕੁਲ ਜੀ।
ਸੋ ਜਿੱਥੇ ਵੀ ਹੈਗੇ ਆ, ਆਵਾਜ਼ ਜਾਂਦੀ ਆ, ਤੁਸੀਂ ਪਲੀਜ਼ ਸਾਡੇ ਨਾਲ ਆਪਣੀ ਵੈਬਸਾਈਟ ਤੇ www.asgmel2026.com ਤੇ ਜਾਓ। ਉੱਥੇ ਤੁਹਾਨੂੰ ਸਾਰੇ ਫਾਰਮ ਮਿਲ ਜਾਣੇ ਆ, ਕਿਵੇਂ ਤੁਸੀਂ ਰਜਿਸਟਰ ਕਰਨਾ, ਕਿਵੇਂ ਸਾਡੇ ਨਾਲ ਕੰਟੈਕਟ ਕਰਨਾ, ਕਿਵੇਂ ਤੁਸੀਂ ਸਪਾਂਸਰ ਬਣਨਾ।
ਬਿਲਕੁਲ ਜੀ, ਜਦੋਂ ਪਿਛਲੇ ਸਾਲ ਸਿਡਨੀ ਦੇ ਵਿੱਚ ਗੇਮਾਂ ਹੋਈਆਂ ਤੇ ਫਿਰ ਅਨਾਉਂਸ ਹੋਈਆਂ ਮੈਲਬਰਨ ਦੀਆਂ ਸਿੱਖ ਗੇਮਾਂ, ਤੇ ਹੌਲੀ ਹੌਲੀ ਪਤਾ ਲੱਗਿਆ ਕਿ ਇਸ ਜਿੱਥੇ ਅੱਜ ਅਸੀਂ ਬੈਠੇ ਹਾਂ ਸਟੇਟ ਸਪੋਰਟਸ ਸੈਂਟਰ ਦੇ ਵਿੱਚ ਗੇਮਾਂ ਹੋਣੀਆਂ। ਮੈਂ ਬਾਈ ਗੁਰਪ੍ਰੀਤ ਹੁਣਾਂ ਨੂੰ ਵੈਸੇ ਵੀ ਅਗਾਂਹ ਪਿਛਾਂਹ ਮਿਲਦਾ ਰਹਿੰਦਾ। ਮੈਂ ਗੁਰਪ੍ਰੀਤ ਬਾਈ ਨੂੰ ਕਿਹਾ, ਮੈਂ ਕਿਹਾ, ਬਾਈ ਆਪਾਂ ਪੰਗਾ ਨਹੀਂ ਲੈ ਲਿਆ ਵੀ ਸ਼ਹਿਰ ਦੀ ਜਮਾਂ ਵਿਚਾਲੇ, ਪੰਜਾਬੀਆਂ 'ਚ ਕਹੀਏ ਵੀ ਧੁੰਨੀ ਦੇ ਵਿੱਚ ਆਪਾਂ ਪ੍ਰੋਗਰਾਮ ਰੱਖ ਲਿਆ? ਮੈਂ ਕਿਹਾ ਵੀ ਲੋਕਾਂ ਨੇ ਕਹਿਣਾ ਯਾਰ ਅਸੀਂ ਪਾਰਕਿੰਗ ਦਾ। ਤੇ ਹੁਣ ਜਦੋਂ ਅਸੀਂ ਇੰਟਰਵਿਊ ਸ਼ੁਰੂ ਕਰਨੀ ਸੀ, ਮੇਰੇ ਪਿੱਛੇ ਟਰੈਮ ਤੇ ਟਰੈਮ ਆ ਰਹੀ ਸੀ। ਮੈਂ ਕਿਹਾ ਯਾਰ ਇੰਨੀਆਂ ਟਰੈਮਾਂ ਆਉਂਦੀਆਂ ਵੀ ਕਿਤੇ ਆਵਾਜ਼ ਨਾ ਵੀਡੀਓ ਦੇ ਵਿੱਚ ਆ ਜਾਏ। ਬਾਈ ਕਹਿੰਦੇ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਵੀ ਪਬਲਿਕ ਟਰਾਂਸਪੋਰਟ ਹੈ ਨਹੀਂ ਤੇ ਇੱਕ ਪਾਸੇ ਟਰੈਮਾਂ ਬਹੁਤ ਆ ਰਹੀਆਂ ਨੇ। ਬਾਈ, ਕਿਉਂਕਿ ਲੋਕਾਂ ਨੇ ਬਹੁਤ ਆਉਣਾ, ਸਪੈਸ਼ਲੀ ਜਦੋਂ ਪਰਿਵਾਰਾਂ ਦੇ ਨਾਲ ਆਉਂਦਾ ਨਾ, ਪਰਿਵਾਰ ਨੂੰ ਹੁੰਦਾ ਕਿ ਆਪਾਂ ਇਕੱਠੇ ਚੱਲੀਏ। ਕੀ ਜਿਹੜੇ ਖਾਸ ਤੌਰ ਤੇ ਕਿਉਂਕਿ ਲੋਕਾਂ ਨੇ ਬਾਹਰੋਂ ਵੀ ਆਉਣਾ, ਉਹਨਾਂ ਲਈ ਕੀ ਪ੍ਰਬੰਧ ਨੇ ਪਾਰਕਿੰਗ ਦੇ, ਜਾਂ ਲੋਕਾਂ ਲਈ ਆਪਾਂ ਕੀ ਸਲਾਹ ਦੇ ਸਕਦੇ ਹਾਂ ਕਿ ਪਬਲਿਕ ਟਰਾਂਸਪੋਰਟ ਕਿੱਥੋਂ ਮਿਲ ਸਕਦੀ ਹੈ ਤੇ ਕਿਵੇਂ ਯੂਜ਼ ਕਰਨਾ?
ਹਾਂਜੀ, ਪਹਿਲਾਂ ਤਾਂ ਬੋਲ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹਾਂਜੀ ਸੋਨੀ ਭਾਜੀ, ਆਪਣੇ ਦੇਖੋ ਸਿਟੀ ਦੇ ਕੋਲ ਨੇ ਤੇ ਬਿਲਕੁਲ ਸੈਂਟਰਲ ਗਰਾਊਂਡਾਂ ਨੇ ਤੇ ਮੇਰੇ ਹਿਸਾਬ ਨਾਲ ਵੀ ਸਭ ਨੂੰ, ਸਾਨੂੰ ਤਾਂ ਬਹੁਤ ਵਧੀਆ ਲੱਗੀਆਂ ਨੇ ਗਰਾਊਂਡਾਂ। ਤੇ ਕਿਉਂਕਿ ਅੱਗੇ ਆਪਾਂ ਪਿਛਲੀ ਵਾਰੀ ਦੇਖੀ ਆ ਰਿਕਾਰਡ ਤਾਂ ਆਪਣਾ ਕੇਸੀ ਸੀਗੀਆਂ, ਸਾਨੂੰ ਵੀ ਵੈਸਟ ਤੋਂ ਜਾਂਦੇ ਆ, ਨਾਰਥ ਤੋਂ ਆਉਂਦੇ ਆ, ਟਾਈਮ ਬਹੁਤ ਲੱਗ ਜਾਂਦਾ ਆਪਾਂ ਨੂੰ ਜਾਣ ਲਈ। ਸੈਂਟਰਲ ਨੇ, ਪਰ ਸਾਡੀ ਸਾਰਿਆਂ ਨੂੰ ਇੱਕ ਆਹੀ ਰਿਕੁਐਸਟ ਆ ਕਿ ਇਹਨਾਂ ਗੇਮਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਪਬਲਿਕ ਟਰਾਂਸਪੋਰਟ ਯੂਜ਼ ਕਰੀਏ ਤਾਂ ਕਿ ਆਪਣੀ ਜਿੰਨੀ ਤੋਂ ਵੱਧ ਤੋਂ ਵੱਧ ਟ੍ਰੈਫਿਕ ਘੱਟ ਹੋ ਸਕਦੀ ਆ ਤੇ ਉਨੀ ਘੱਟ ਹੋਵੇ ਇੱਥੇ।
ਬਿਲਕੁਲ ਜੀ, ਅਸੀਂ ਵੀ ਤੁਹਾਨੂੰ ਇਹੀ ਸਲਾਹ ਦੇਵਾਂਗੇ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਜਿਹੜੀ ਟਰੈਮਾਂ ਨੇ ਉਹ ਲਗਾਤਾਰ ਗੁਜ਼ਰ ਰਹੀਆਂ ਨੇ। ਪਬਲਿਕ ਟਰਾਂਸਪੋਰਟ ਨੂੰ ਲੈ ਕੇ ਆਓ। ਜਿਹੜੇ ਤੁਹਾਡੇ ਰਿਸ਼ਤੇਦਾਰ ਆਉਂਦੇ ਨੇ, ਮੈਨੂੰ ਲੱਗਦਾ ਉਹਨਾਂ ਦੀਆਂ ਕਾਰਾਂ ਆਪਦੇ ਘਰੇ ਖੜ੍ਹਾ ਲਓ ਤੇ ਉਹਨਾਂ ਨੂੰ ਨਾਲ ਲੈ ਕੇ ਆਓ ਤੁਸੀਂ, ਤਾਂ ਕਿ ਤੁਹਾਨੂੰ ਵੀ ਕੋਈ ਸ਼ਾਮ ਨੂੰ ਜਾਣ ਲੱਗੇ ਜਾਂ ਸਵੇਰੇ ਆਉਣ ਲੱਗੇ ਬਿਲਕੁਲ ਕੋਈ ਚਿੰਤਾ ਨਾ ਹੋਵੇ। ਜਿਵੇਂ ਜੈਕ ਭਾਜੀ ਨੇ ਦੱਸਿਆ ਕਿ ਲੰਗਰ ਤਾਂ ਸਾਡੇ ਪੰਜਾਬੀ ਦੋ ਤਿੰਨ ਚੀਜ਼ਾਂ ਲਈ ਮਸ਼ਹੂਰ ਨੇ, ਉਹਨਾਂ ਦੇ ਵਿੱਚ ਖਾਣ ਪੀਣ ਵੀ ਹੈ। ਸੋ ਖਾਣ ਪੀਣ ਤੁਹਾਨੂੰ ਇੱਥੇ ਖੁੱਲ੍ਹਾ ਮਿਲਣਾ। ਮੈਂ ਵਿਰਦੀ ਸਾਹਿਬ ਨਾਲ ਗੱਲ ਕਰਨੀ ਚਾਹੂੰਗਾ, ਪਰ ਮਾਈਕ ਆਪਾਂ ਦੇ ਦਈਏ। ਵਿਰਦੀ ਸਾਹਿਬ, ਵੱਡੀਆਂ ਗੇਮਾਂ ਨੇ, ਖਰਚਾ, ਬਜਟ ਬਹੁਤ ਵੱਡਾ ਜੀ। ਟੋਟਲ ਜੇ ਮੈਂ ਗੱਲ ਕਰਾਂ ਸਿੱਖ ਖੇਡਾਂ ਦਾ, ਕਿੰਨਾ ਕੁ ਬਜਟ ਐਤਕੀਂ ਰੱਖ ਕੇ ਚੱਲੇ ਹੋ, ਜਿਹੜਾ ਮੈਲਬਰਨ ਸਿੱਖ ਗੇਮਾਂ ਦਾ ਬਜਟ ਹੈ ਜੀ?
Thank you. ਸਾਡਾ ਬਜਟ ਹੁਣ ਜਿਹੜੀ ਪਿਛਲੀ ਗੇਮਾਂ ਤੋਂ ਤੁਸੀਂ ਦੇਖਿਆ ਕਿ ਆਪਣੀ ਕਮਿਊਨਿਟੀ ਕਿੰਨੀ ਵੱਡੀ ਹੋ ਗਈ ਹੈਗੀ ਆ, ਤਾਂ ਉਸ 6 ਸਾਲ ਤੋਂ ਬਾਅਦ ਹੁਣ ਸਾਡੀ ਵਾਰੀ ਆ ਰਹੀ, ਜਦੋਂ ਅਸੀਂ ਐਸਟੀਮੇਟ ਕੀਤਾ ਆ, ਸਾਡਾ ਬਜਟ ਆ ਰਿਹਾ ਆ 1.5 ਮਿਲੀਅਨ ਤੇ। ਤਾਂ ਹੁਣ ਪਿਛਲੀ ਵਾਰੀ ਖੇਡਾਂ ਤੋਂ ਆਲਮੋਸਟ ਡਬਲ ਹੋ ਗਿਆ ਬਜਟ ਆਪਣਾ, ਕਿਉਂਕਿ ਆਪਣੀ ਕਮਿਊਨਿਟੀ ਵੀ ਵੱਡੀ ਹੋ ਗਈ ਹੈਗੀ ਆ। ਨਾਲੇ ਜਿਹੜੇ ਬਾਕੀ ਖਰਚੇ ਵੱਡੇ ਵੱਡੇ ਹੈਗੇ ਆ, ਉਹ ਵੀ ਕਾਫੀ ਉਹਦੇ 'ਚ ਮਹਿੰਗਾਈ ਹੋ ਗਈ ਹੈ। ਜਿੱਦਾਂ ਹੁਣ ਕਲੀਨਿੰਗ ਹੋ ਗਈ ਆਪਣਾ, ਉਹਦਾ ਸਿਕਿਉਰਿਟੀ ਦਾ ਖਰਚਾ ਹੈਗਾ ਆ। ਵੈਨਿਊ ਤਾਂ ਆਪਾਂ ਨੂੰ ਫਿਰ ਵੀ ਚੰਗੀ ਤਰ੍ਹਾਂ ਮਿਲ ਗਈ ਕਿ ਗਵਰਨਮੈਂਟ ਤੋਂ, ਕਿਉਂਕਿ ਉਹਨਾਂ ਨੇ ਆਪਣੀ ਕਮਿਊਨਿਟੀ ਨੂੰ ਸਪੋਰਟ ਕਰਨ ਵਾਸਤੇ ਵੈਨਿਊ ਸਬਸਿਡਾਈਜ਼ ਕਰਤੀ ਹੈਗੀ, ਮਗਰ ਜਿਹੜੇ ਉਹਦੇ ਔਨ ਕਾਸਟ ਹੈਗੇ, ਆਪਣੀ ਕਲੀਨਿੰਗ ਹੋ ਗਈ ਔਰ 3 ਲੱਖ ਆਪਾਂ ਜਿਹੜਾ ਲੰਗਰ ਅਸੀਂ ਕਰਨਾ ਹੈਗਾ, ਉਹਦਾ ਵੀ ਹੈਗਾ ਖਰਚਾ, ਔਰ ਉਹ ਸਾਰਾ ਇਹ ਪੂਰਾ ਕਰਨ ਵਾਸਤੇ ਤਾਂ ਪਹਿਲਾਂ ਜੈਗ ਵੀ ਕਹਿ ਰਹੇ ਸੀਗੇ ਕਿ ਸਾਨੂੰ ਕਮਿਊਨਿਟੀ ਡੋਨੇਸ਼ਨਸ ਔਰ ਸਪਾਂਸਰਸ ਦੀ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਬਜਟ ਬਹੁਤ ਵੱਡਾ ਬਣ ਗਿਆ ਔਰ ਆਪਣੀ ਗੇਮਾਂ ਦਾ ਇਕੱਠ ਬਹੁਤ ਹੋ ਗਿਆ।
ਮੈਨੂੰ ਲੱਗਦਾ ਨਹੀਂ ਜਦੋਂ ਕਿਸੇ ਦੇਸ਼ ਨੇ ਜਿਹੜੀਆਂ ਖੇਡਾਂ ਕਰਵਾਉਣੀਆਂ ਹਨ, ਇੰਨਾ ਕੁ ਬਜਟ ਉਹਨਾਂ ਦਾ ਹੁੰਦਾ ਜਿੰਨਾ ਕੁ ਮੈਲਬਰਨ ਸਿੱਖ ਗੇਮਾਂ ਦਾ। 1.5 ਮਿਲੀਅਨ, ਯਾਨੀ ਕਿ 15 ਲੱਖ ਡਾਲਰ ਜਿਹੜਾ ਉਹ ਬਜਟ ਹੈ ਜੀ, ਉਹਨੂੰ ਕਵਰ ਕਿਵੇਂ ਕਰਨਾ? ਜਿਹੜੇ ਇਹ ਲੋਕ ਨੇ, ਮੈਂ ਕਹਿੰਦਾ ਹੁੰਦਾ ਵੀ ਇਹ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੇ ਲੋਕ ਨੇ, ਇਹਨਾਂ ਨੂੰ ਕੋਈ ਤਨਖਾਹ ਨਹੀਂ ਲੱਗੀ, ਸਗੋਂ ਆਪਣਾ ਆਪਣਾ ਕੰਮ ਛੱਡ ਕੇ ਇੱਥੇ ਬੈਠੇ ਨੇ। ਜ਼ਿੰਮੇਵਾਰੀ ਸਾਡੀ ਬਣ ਜਾਂਦੀ ਆ, ਸਾਡੇ ਭਾਈਚਾਰੇ ਦੀਆਂ ਖੇਡਾਂ ਨੇ, ਤੁਸੀਂ ਆਪਣੇ ਬਿਜ਼ਨਸ ਨੂੰ ਸਿੱਖ ਖੇਡਾਂ ਦੇ ਨਾਲ ਜੋੜੋ, ਇਹਨਾਂ ਨੂੰ ਤੁਸੀਂ ਸਪੋਰਟ ਕਰੋ, ਸਪਾਂਸਰ ਕਰੋ। ਜਿੱਥੇ ਤੁਹਾਡੇ ਜਿਹੜੇ ਬਜਟ ਆ, ਉਸ ਬਜਟ ਨੂੰ ਇੱਥੇ ਡਿਸਪਲੇ ਹੋਣ ਦਾ ਮੌਕਾ ਮਿਲੂਗਾ, ਉੱਥੇ ਤੁਸੀਂ ਨਾਲ ਦੀ ਨਾਲ ਕਮਿਊਨਿਟੀ ਦੀ ਸੇਵਾ ਵੀ ਕਰਨੀ ਹੈ।
ਖੇਡਾਂ ਨੇ, ਖੇਡਾਂ ਦੇ ਵਿੱਚ ਕਲਚਰਲ ਚੀਜ਼ਾਂ ਵੀ ਹੋਣੀਆਂ ਨੇ, ਪਰ ਉਸ ਦੇ ਨਾਲ ਨਾਲ ਜਿਹੜੀ ਅਸੀਂ ਸਿੱਖ ਧਰਮ ਦੇ ਵਿੱਚ ਜੇਕਰ ਇਹ ਕਹੀਏ ਕਿ ਔਰਤਾਂ ਨੂੰ ਇੱਕ ਵਿਸ਼ੇਸ਼ ਤੇ ਵਿਲੱਖਣ ਸਥਾਨ ਜਿਹੜਾ ਹਮੇਸ਼ਾ ਦਿੱਤਾ, ਵਿਮਨ ਇੰਪਾਵਰਮੈਂਟ ਦੀ ਗੱਲ ਕਰਨੀ ਆ। ਮਾਣੀ ਜੀ ਉਹਨਾਂ ਨਾਲ ਗੱਲ ਕਰਾਂਗੇ। ਕਿਸ ਤਰੀਕੇ ਦਾ ਪ੍ਰੋਗਰਾਮ ਹੈ ਜੀ, ਕੀ ਕੁਝ ਖਾਸ ਆ ਜੀ ਇਸ ਵਾਰੀ ਵੂਮਨ, ਕਿਉਂਕਿ ਮੈਂ ਦੇਖ ਰਿਹਾ ਕਿ ਇਸ ਵਾਰ ਆਪਾਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਹਾਂ। ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹਦੇ ਵਿੱਚ ਕੀ ਕੁਝ ਸ਼ਾਮਲ ਹੈ, ਕਿਸ ਤਰੀਕੇ ਦੇ ਨਾਲ ਇਹ ਬਾਕੀ ਖੇਡਾਂ ਦੇ ਨਾਲੋਂ ਅਲੱਗ ਹੋਊਗਾ।
ਹਾਂਜੀ, thank you. ਜਿਵੇਂ ਕਿ ਤੁਸੀਂ ਕਿਹਾ ਆ ਕਿ ਇਸ ਸਾਲ ਅਸੀਂ ਕੁਝ ਖਾਸ ਕਰਨਾ ਚਾਹੁੰਦੇ ਆ ਆਪਦੇ ਲੇਡੀਜ਼ ਤੇ ਕੁੜੀਆਂ ਵਾਸਤੇ। ਸਾਡਾ ਪ੍ਰੋਗਰਾਮ ਜਿਹੜਾ ਹੈਗਾ ਆ, ਅਸੀਂ ਉਹਨੂੰ ਕੌਰਜ਼ ਰਾਈਜ਼ਿੰਗ ਦਾ ਨਾਂ ਦਿੱਤਾ ਆ, ਇੰਪਾਵਰ ਯੋਰ ਕੌਰ। ਇਹਦੇ ਮਰਚੈਂਡਾਈਜ਼ ਵੀ ਅਵੇਲੇਬਲ ਹੋਊਗਾ, ਪਰ ਇਹਦੇ ਪ੍ਰੋਗਰਾਮ ਦੇ ਵਿੱਚ ਹੀ ਵਿੱਚ ਸਾਡੇ ਵਾਸਤੇ, ਕੁੜੀਆਂ ਵਾਸਤੇ ਖਾਸ ਕਰ ਸਪੀਕਰ ਇਵੈਂਟਸ ਹੋਣਗੀਆਂ, ਡਿਫਰੈਂਟ ਡਿਫਰੈਂਟ ਸਟਰੀਮਸ ਹੋਣਗੀਆਂ ਉਹਦੇ। ਇੱਕ ਤਾਂ ਵਿਮਨਸ ਹੈਲਥ ਦੀਆਂ ਹੋਣਗੀਆਂ, ਇੱਕ ਵਿਮਨਸ ਇੰਪਾਵਰਮੈਂਟ ਦੀ ਹੋਗੀ, ਜਿਹੜੀ ਕਮਿਊਨਿਟੀ 'ਚ ਇਸ਼ੂਜ਼ ਹੈ ਖਾਸ ਕਰ ਵਿਮਨਸ ਨੂੰ ਅਫੈਕਟ ਕਰਦੀਆਂ। ਨਾਲ ਦੀ ਨਾਲ ਪ੍ਰੋਫੈਸ਼ਨਲ ਡਿਵੈਲਪਮੈਂਟ ਦੀ ਵੀ ਸਟਰੀਮਸ ਹੋਣਗੇ ਤੇ ਆਫ ਕੋਰਸ ਕਿਉਂਕਿ ਗੇਮਾਂ ਦੀ ਗੱਲ ਹੋ ਰਹੀ ਆ ਤਾਂ ਫਿਰ ਸਪੋਰਟਸ ਦੀ ਵੀ ਹੋਊਗੀ। ਜਿਹੜੇ ਵਿਮਨ ਸਾਡੇ ਕਾਫੀ ਮਾਰਕਾਂ ਲਾ ਰਹੀਆਂ ਸਾਡੀ ਕਮਿਊਨਿਟੀ ਦੇ ਵਿੱਚ, ਉਹਨਾਂ ਵਾਸਤੇ ਵੀ ਅਸੀਂ ਪੈਨਲ ਡਿਸਕਸ਼ਨ ਰੱਖਾਂਗੇ, ਕਿਉਂਕਿ ਅਸੀਂ ਕਰਨਾ ਚਾਹੁੰਦੇ ਆ ਕਿ ਹਰੇਕ ਕੌਰ ਜਿਹੜੀ ਸਾਡੀ ਕਮਿਊਨਿਟੀ ਦੀ ਆ, ਉਹ ਚੜ੍ਹਦੀ ਕਲਾ 'ਚ ਵਸੇ ਤੇ ਅਸੀਂ ਚਾਹੁੰਦੇ ਆ ਕਿ ਉਹਨੂੰ ਸਭ ਇਨਫੋਰਮੇਸ਼ਨ ਮਿਲੇ ਜਿਹੜਾ ਚਾਹੀਦਾ ਆ ਵੀ ਸਪੋਰਟ ਵਾਸਤੇ। ਪਰ ਅਸੀਂ ਇੰਸਪਾਇਰ ਵੀ ਕਰਨਾ ਚਾਹੁੰਦੇ ਜਿਹੜੀ ਸਾਡੀ ਅਗਲੀਆਂ ਜਨਰੇਸ਼ਨਸ ਆ ਕੁੜੀਆਂ ਦੇ ਕੌਰਾਂ, ਉਹਨਾਂ ਨੂੰ ਇੰਸਪਾਇਰ ਕਰਨਾ ਚਾਹੁੰਦੇ ਕਿ ਤੁਸੀਂ ਵੀ ਛਾਲ ਮਾਰ ਸਕਦੇ ਆ, ਤੁਸੀਂ ਵੀ ਕੁਝ ਵੀ ਕਰ ਸਕਦੇ ਆ, ਜਿਹੜੇ ਤੁਸੀਂ ਮਨ ਲਗਾ ਕੇ ਕਰੋਗੇ। ਸੋ ਅਸੀਂ ਇਸ ਕਰਕੇ ਇਹ ਸਪੀਕਰ ਇਵੈਂਟਸ ਕਰਾ ਰਹੇ ਹਾਂ। ਇਹਦੇ ਨਾਲ ਵੀ ਅਸੀਂ ਇੱਕ ਕਲਚਰਲ ਐਲੀਮੈਂਟ ਲਿਆਉਣ ਲੱਗੇ ਹਾਂ। ਅਸੀਂ ਇੱਕ ਸਿੱਖ ਵਿਮਨ ਇਨ ਹਿਸਟਰੀ ਦੀ ਐਗਜ਼ੀਬਿਸ਼ਨ ਲਾ ਰਹੇ ਹਾਂ। ਡਿਜੀਟਲ ਐਗਜ਼ੀਬਿਸ਼ਨ ਹੋਗਾ। ਉਹਦੇ ਵਿੱਚ ਸਾਡੇ ਜਿਹੜੇ ਪੁਰਾਣੇ ਹਿਸਟਰੀ ਦੇ ਜਿਹੜੇ ਸਿੱਖ ਕੁੜੀਆਂ, ਔਰਤਾਂ ਆ, ਜਿਨ੍ਹਾਂ ਨੇ ਸਾਡੇ ਕੌਮ ਦੇ ਸਾਥ ਦਿੱਤੇ ਆ, ਉਹਨਾਂ ਨੂੰ ਐਗਜ਼ਿਬਿਟ ਕੀਤਾ ਜਾਊਗਾ, ਉਹਨਾਂ ਦੀ ਐਗਜ਼ਿਬਿਟ ਹੋਊਗੀ। ਉਹਦੇ ਨਾਲ ਵੀ ਜਿਹੜੇ ਅੱਜ ਦੀਆਂ ਕੁੜੀਆਂ ਸਾਡੇ ਕਮਿਊਨਿਟੀ ਦੇ ਵਿੱਚ ਗਲੋਬਲੀ, ਉਹਨਾਂ ਨੂੰ ਵੀ ਡਿਸਪਲੇ ਕੀਤਾ ਜਾਊਗਾ ਉਸੇ ਐਗਜ਼ਿਬਿਟ ਦੇ ਵਿੱਚ। ਅਸੀਂ ਇੱਕ ਲੋਕਲ ਆਰਟਿਸਟ ਨੂੰ ਵੀ, ਉਹਨਾਂ ਦੀ ਵੀ ਐਗਜ਼ਿਬਿਟ ਕਰ ਰਹੇ ਹਾਂ। ਉਹਨਾਂ ਦੀ ਆਰਟ ਕਾਫੀ, I guess, connected ਆ ਸਾਡੇ ਵਾਸਤੇ, ਕਿਉਂਕਿ ਉਹਨਾਂ ਦੀ ਆਰਟ ਫੁਲਕਾਰੀ ਤੇ ਬੇਸਡ ਆ ਤੇ ਫੁਲਕਾਰੀ ਆ ਸਾਡੀ ਲੋਗੋ, ਕੌਰਜ਼ ਰਾਈਜ਼ਿੰਗ ਦੀ ਲੋਗੋ ਦੀ ਇੱਕ ਕਾਫੀ ਵੱਡਾ ਹਿੱਸਾ ਆ, ਕਿਉਂਕਿ ਉਹਦੇ ਵਿੱਚ ਹੁੰਦਾ ਨਾ ਕਿ ਮਾਵਾਂ ਚਾਹੇ ਗ੍ਰੈਂਡਮਾਜ਼ ਜਿਹੜੀ ਹੁੰਦੀਆਂ, ਬੀਬੀਆਂ ਹੁੰਦੀਆਂ ਸੀ, ਉਹ ਆਪਦੇ ਕੁੜੀਆਂ ਵਾਸਤੇ ਫੁਲਕਾਰੀ ਬਣਾਉਂਦੀਆਂ ਹੁੰਦੀਆਂ ਸੀ ਤੇ ਉਹ ਇੰਟਰਜਨਰੇਸ਼ਨਲ ਹੋ ਗਿਆ ਕਿ ਉਹ ਪਾਸ ਡਾਊਨ ਹੁੰਦਾ ਫੈਮਿਲੀ ਦੇ ਵਿੱਚ। ਸੋ ਅਸੀਂ ਉਹਨਾਂ ਦੇ ਵੀ ਕਰ ਰਹੇ ਹਾਂ ਤੇ ਇੱਕ ਖਾਸ ਗੱਲ ਇਹ ਵੀ ਆ ਕਿ ਜਿਹੜੇ ਸਾਡੇ ਐਥਲੀਟਸ ਤੇ ਸਪੈਕਟੇਟਰਸ, ਫੀਮੇਲ ਸਪੈਕਟੇਟਰਸ ਆ, ਉਹਨਾਂ ਵਾਸਤੇ ਅਸੀਂ ਇੱਕ ਪੰਜਾਬਣ ਲਾਊਂਜ ਵੀ ਕ੍ਰੀਏਟ ਕਰ ਰਹੇ ਹਾਂ, ਜਿੱਥੇ ਉਹ ਆਪਦੇ ਕਲਚਰ ਦੇ ਵਿੱਚ ਥੋੜ੍ਹੀ ਜਿਹੀ ਇਮਰਸ ਕਰ ਸਕਦੇ ਆ। ਤੇ ਇੱਕ ਸੇਫ ਸਪੇਸ, I guess, ਜਿੱਥੇ ਉਹਨੂੰ ਰਿਫਰੈਸ਼ਮੈਂਟਸ ਵੀ ਮਿਲ ਸਕਦੇ ਆ, ਫੀਮੇਲ ਅਮੈਨਿਟੀਜ਼ ਵੀ ਮਿਲੂਗੇ ਤੇ ਇੱਕ ਜਗ੍ਹਾ ਜਿੱਥੇ ਸਹੇਲੀਆਂ ਇੱਕ ਦੂਜੇ ਨੂੰ ਮਿਲ ਸਕਦੀਆਂ।
And you know, relax ਕਰ ਸਕਦੀਆਂ ਗੇਮਾਂ ਦੇ ਵਿੱਚ ਵਿੱਚ। ਪਰ ਇਹੀ ਆ ਤਿੰਨ ਮੇਨ ਚੀਜ਼ਾਂ ਜਿਹੜੀਆਂ ਅਸੀਂ ਕੌਜ਼ ਰਾਈਜ਼ਿੰਗ ਦੇ ਵਿੱਚ ਲਿਆ ਰਹੇ ਹਾਂ।
ਬਿਲਕੁਲ ਜੀ, ਸੋ ਕੌਰ ਰਾਈਜ਼ਿੰਗ, ਕਿਉਂਕਿ ਜਦੋਂ ਸਿੰਘ ਆਉਂਦਾ, ਸਿੰਘ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਕੌਰ ਤੁਰਦੀ ਹੈ ਜੀ, ਖੜ੍ਹਦੀ ਹੈ। ਇਹ ਵੀ ਖੇਡਾਂ ਜਿਹੜੀਆਂ ਨੇ, ਇਹ ਵੂਮਨ ਇੰਪਾਵਰਮੈਂਟ ਨੂੰ ਲੈ ਕੇ, ਤੇ ਇਸ ਦੇ ਨਾਲ ਇਕੱਲੀਆਂ ਇਹ ਕੋਈ ਮੁੰਡਿਆਂ ਦੀਆਂ ਖੇਡਾਂ ਨਹੀਂ ਕਿ ਤੁਸੀਂ ਸਿਰਫ ਮੁੰਡਿਆਂ ਨੇ ਉੱਥੇ ਮੇਲੇ ਦੇ ਵਿੱਚ ਮੇਲਾ ਦੇਖਣ ਜਾਣਾ। ਇਹ ਸਾਰੀ ਫੈਮਿਲੀ ਦੀ ਇਵੈਂਟ ਹੈ, ਖਾਸ ਤੌਰ ਤੇ ਔਰਤਾਂ ਦੀ ਸ਼ਮੂਲੀਅਤ ਵੀ ਬਰਾਬਰ ਹੁੰਦੀ ਹੈ। ਹੁਣ ਜਦੋਂ ਸਿੱਖਾਂ ਦੀ ਗੱਲ ਚੱਲਦੀ ਹੈ ਤਾਂ ਸਿੱਖਾਂ ਦੀ ਗੱਲ ਹੋਵੇ ਤੇ ਦਸਵੰਧ ਦੀ ਗੱਲ ਨਾ ਹੋਵੇ, ਇਹ ਨਹੀਂ ਹੋ ਸਕਦਾ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਇਸ ਵਾਰ ਜਿਹੜੀ ਸਿੱਖ ਖੇਡਾਂ ਦੀ ਕਮੇਟੀ ਆ, ਉਹਨਾਂ ਨੇ ਜਿਹੜਾ ਇੱਥੋਂ ਦਾ ਹੌਸਪੀਟਲ ਹੈ, Royal Children Hospital, ਉਹਨੂੰ ਡੋਨੇਟ ਕਰਨਾ ਹੈ ਜੀ। ਉਹ ਕਿੰਨੇ ਪੈਸੇ ਕਰਨੇ ਆ, ਆਪਾਂ ਜੈਗ ਭਾਜੀ ਤੋਂ ਵੀ ਪੁੱਛਾਂ। ਜੈਗ ਭਾਈ, ਪਹਿਲਾਂ ਤਾਂ ਇਸ ਗੱਲ ਲਈ ਮੁਬਾਰਕਬਾਦ। ਮੈਨੂੰ ਨਹੀਂ ਪਤਾ ਕਿ ਕਿਹਦਾ ਆਈਡੀਆ ਸੀ, ਪਰ ਟੀਮ ਦੇ ਹੀ ਆਈਡੀਏ ਹੁੰਦੇ ਨੇ, ਟੀਮ ਚੋਂ ਜਨਰੇਟ ਹੁੰਦੇ ਨੇ। ਇੱਕ ਬਹੁਤ ਨੋਬਲ ਕਾਜ਼ ਹੈ ਜੀ ਜਿਹੜਾ ਇਹ ਕੀਤਾ। ਪਹਿਲੀ ਗੱਲ ਤਾਂ ਕਿੰਨਾ ਡੋਨੇਸ਼ਨ ਜਿਹੜਾ ਆਪਾਂ ਇਸ ਵਾਰ ਜਿਹੜਾ Royal Children Hospital ਨੂੰ ਦੇ ਰਹੇ ਹਾਂ?
ਹਾਂਜੀ, ਦੇਖੋ, ਸਾਡੀ ਕੋਸ਼ਿਸ਼ ਇਹੀ ਸੀਗੀ ਵੀ ਬਰੋਡ ਆਸਟ੍ਰੇਲੀਅਨ ਕਮਿਊਨਿਟੀ ਨੂੰ ਪਤਾ ਲੱਗੇ ਸਾਡੇ ਸਿੱਖ ਪ੍ਰਿੰਸੀਪਲਸ ਬਾਰੇ, ਦਸਵੰਧ ਦਾ, ਸਰਬੱਤ ਦਾ ਭਲਾ, ਹੈ ਨਾ, ਵੰਡ ਛਕਣਾ। ਸੋ ਇਸ ਕਰਕੇ ਸਾਨੂੰ ਐਜ਼ ਅ ਕਮੇਟੀ ਇਹੀ ਡਿਸਾਈਡ ਕੀਤਾ ਗਿਆ ਵੀ ਕੋਈ ਸੰਸਥਾ ਹੋਵੇ ਜਿੱਥੇ ਆਪਾਂ ਪਲੇਜ ਕਰੀਏ ਡੋਨੇਸ਼ਨ ਨਾ। ਸੋ ਗੇਮਾਂ ਹੈਗੀਆਂ, ਬੱਚੇ ਇਨਵੋਲਵਡ ਆ, ਵੀ ਅਸੀਂ ਸੋਚਿਆ ਵੀ Royal Children Hospital ਹੀ ਸਹੀ ਆ। ਸੋ ਸਾਡੀ ਇੱਕ ਇਹੀ ਪਲੇਜ ਸੀਗੀ ਵੀ 1.25 ਲੱਖ ਡਾਲਰ ਕਮਿਊਨਿਟੀ ਤੋਂ ਆਪਾਂ ਡੋਨੇਸ਼ਨ ਕਲੈਕਟ ਕਰਕੇ ਉੱਧਰ ਆਪਾਂ ਦਈਏ। 1.25 ਲੱਖ ਦਾ ਮਾਇਨਾ ਆਪਣਾ ਕਮਿਊਨਿਟੀ ਦਾ ਵੈਸੇ ਵੀ ਹੈਗਾ, ਸਿੱਖ ਕੌਮ ਦਾ ਬਹੁਤ ਵੱਡਾ, ਤਾਂ ਹੀ ਇਹੀ ਇੱਕ ਇਹ ਟਾਰਗੇਟ ਤਾਂ ਹੀ ਅਸੀਂ ਰੱਖਿਆ ਹੈਗਾ। ਸੋ ਉਹਦੇ ਵਾਸਤੇ ਆਲਰੇਡੀ ਸਾਡੇ ਸੋਸ਼ਲ ਮੀਡੀਆ ਦੇ ਥਰੂ ਤੇ ਵੈਬਸਾਈਟ ਦੇ ਵਿੱਚ ਲਿੰਕ ਬਣੇ ਹੋਏ ਆ, ਜਿਨ੍ਹਾਂ ਨੇ ਡੋਨੇਸ਼ਨ ਦੇਣੀ ਹੈਗੀ ਆ, ਉਹ ਡੋਨੇਸ਼ਨ ਸਿੱਧੀ Royal Children Hospital ਨੂੰ ਹੀ ਜਾਂਦੀ ਆ, ਸਾਡੇ ਅਕਾਊਂਟਸ ਦੇ ਥਰੂ ਨਹੀਂ ਜਾਂਦੀ ਗੀ। ਉਹਦੀ ਪੂਰੀ ਟ੍ਰਾਂਸਪੇਰੈਂਸੀ ਹੈਗੀ ਆ। ਉਹਦਾ ਟਰੈਕਰ ਵੀ ਲੱਗਾ ਹੋਇਆ ਵੀ ਕਿੰਨੇ ਇਸ ਟਾਈਮ ਹੋ ਚੁੱਕੇ ਇਕੱਠੇ। ਸੋ ਉਮੀਦ ਹੈਗੀ ਆ ਵੀ ਜਿਵੇਂ ਆਪਾਂ ਗੇਮਾਂ ਤੇ ਨੇੜੇ ਜਾਵਾਂਗੇ, ਉਹ ਆਪਾਂ ਰਕਮ ਦੇ ਕੋਲੇ, ਆਪਾਂ ਟਾਰਗੇਟ ਦੇ ਕੋਲੇ ਆਪਾਂ ਪਹੁੰਚ ਜਾਵਾਂਗੇ। ਤੇ ਸਾਡੀ ਕੋਸ਼ਿਸ਼ ਹੈਗੀ ਵੀ ਫਿਰ Royal Children Hospital ਵਾਲਿਆਂ ਨੂੰ ਆਪਾਂ ਗੇਮ ਸੈਰੇਮਨੀ ਦੇ ਵਿੱਚ ਉਹਨਾਂ ਨੂੰ ਇੱਕ ਚੈੱਕ ਪ੍ਰੈਜ਼ੈਂਟ ਕਰਾਂਗੇ ਜੀ। ਹਾਂਜੀ।
ਸੋ ਬਿਲਕੁਲ ਜੀ, ਜਿਹੜਾ ਅਸੀਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਉਹ ਲਿੰਕ ਵੀ ਪਾ ਰਹੇ ਹਾਂ, ਜਿਹੜਾ ਲਾਈਵ ਟਰੈਕਰ ਹੈ ਜੀ। ਕੋਈ ਵੀ ਇਹਦੇ ਵਿੱਚ ਇਹ ਨਹੀਂਗਾ ਕਿ ਜਿਹਨੇ ਕੋਈ 10,000 ਡੋਨੇਟ ਕਰਨਾ ਜਾਂ 5000 ਡੋਨੇਟ ਕਰਨਾ, ਉਹੀ ਕਰ ਸਕਦਾ। 1 ਡਾਲਰ ਤੋਂ ਲੈ ਕੇ ਵੱਡੀ ਤੋਂ ਵੱਡੀ ਰਕਮ ਤੁਸੀਂ ਉਸ 1.25 ਲੱਖ ਦੇ ਯੋਗਦਾਨ ਦੇ ਵਿੱਚ ਤੁਸੀਂ ਪਾ ਸਕਦੇ ਹੋ, ਤਾਂ ਕਿ ਪੰਜਾਬੀਆਂ ਦੇ ਬਾਰੇ ਜਿਹੜੀ ਗੱਲ ਕਹੀ ਜਾਂਦੀ ਹੈ ਦਸਵੰਧ ਵਾਲੀ, ਉਹ ਗੋਰਿਆਂ ਤੀਕਰ ਵੀ ਜਿਹੜਾ ਉਹ ਸੁਨੇਹਾ ਪਹੁੰਚੇ। ਬਹੁਤ ਸੋਹਣਾ ਕਾਰਜ ਆ ਜਿਹਦੇ ਵਿੱਚ ਸਾਨੂੰ ਸਾਰਿਆਂ ਨੂੰ ਹੀ ਸ਼ਮੂਲੀਅਤ ਕਰਨੀ ਚਾਹੀਦੀ ਆ। ਇਹ ਨਹੀਂ ਕਿ ਇਕੱਲੀਆਂ ਇਹ ਮੈਲਬਰਨ ਦੀਆਂ ਗੇਮਾਂ ਨੇ, ਆਸਟ੍ਰੇਲੀਆ ਦੇ ਵਿੱਚ ਵਸਦਾ ਭਾਈਚਾਰਾ, ਤੁਸੀਂ ਕਿਤੋਂ ਵੀ ਇਸ ਜਿਹੜਾ ਡੋਨੇਸ਼ਨ ਆ ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰ ਸਕਦੇ ਹੋ। ਮਨਜੋਤ ਵੀਰ ਹੁਣਾਂ ਨਾਲ ਗੱਲ ਕਰਦੇ ਹਾਂ। ਮਨਜੋਤ ਬਾਈ, ਕਲਚਰਲ ਪ੍ਰੋਗਰਾਮ, ਕਿਉਂਕਿ ਖੇਡਾਂ ਤਾਂ ਹੁਣ 17 ਖੇਡਾਂ ਨੇ ਜਿਹਦੇ ਵਿੱਚ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਤੋਂ ਲੈ ਕੇ ਗੋਲਫ ਤੱਕ ਹੋ ਜਾਣਗੀਆਂ ਜੀ। ਕਲਚਰ ਵਾਲੇ ਪਾਸੇ ਕੀ ਕੁਝ ਚੱਲ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you ਜੀ ਆਪਣੇ ਸੋਨੀ ਬਾਈ ਜੀ ਦਾ, ਜਿਹੜੇ ਇੱਥੇ ਆਏ ਨੇ ਸਾਰੇ ਚਾਨਣਾ ਪਾਉਣ ਵਾਸਤੇ ਆਪਣੀ ਸਿੱਖ ਗੇਮਾਂ 'ਚ ਕੀ ਹੋ ਰਿਹਾ। ਕਲਚਰ ਬਾਰੇ ਜੀ ਦੇਖੋ, ਹਰੇਕ ਬਾਰੇ ਪਤਾ ਆਪਣਾ ਕਲਚਰ ਕੀ ਹੈਗਾ। ਸਾਡਾ ਐਕਟੀ ਵਾਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਾਂ ਦਿਖਾਇਆ ਜਾਵੇ ਜੋ ਆਪਾਂ ਪਿੱਛੋਂ ਪਿਛੋੜਾ ਆਪਣਾ ਕੀ ਸੀਗਾ, ਕੀ ਹੁੰਦਾ ਸੀਗਾ। ਜਿਵੇਂ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਨਹੀਂ ਹੁੰਦਾ ਕਈ ਚੀਜ਼ਾਂ ਆਪਣੀਆਂ ਕੀ ਸੀਗੀਆਂ, ਕਿਵੇਂ ਬਣੇ, ਆਪਾਂ ਕਿਵੇਂ ਖੜੇ ਹੋਏ ਆ, ਕੀ ਹਿਸਟਰੀ ਹੈਗੀ ਆ। ਉਹਦੇ ਕਰਕੇ ਕਲਚਰ ਦੇ ਵਿੱਚ ਐਕਟੀ ਵਾਰੀ ਅਸੀਂ ਕਾਫੀ ਦਿਨੇ ਵੀ ਕੀਤਾ ਹੈ, ਇੱਕ ਸ਼ਾਮ ਨੂੰ ਵੀ ਕੀਤਾ ਹੈ ਜੀ, ਜਿਹਦੇ ਵਿੱਚ ਆਪਣੇ ਤੁਸੀਂ ਭਾਜੀ ਆਪਣੇ ਕਹਿ ਸਕਦੇ ਹਾਂ ਕਿ ਕਲਚਰ ਨਾਈਟਸ ਹੋ ਰਹੀਆਂ ਜੀ ਆਪਣੀਆਂ, ਜਿਹਦੇ ਵਿੱਚ 2 ਦਿਨ ਇਹ ਸ਼ਾਮ ਨੂੰ ਚੱਲੂਗਾ, 7 ਤੋਂ ਲੈ ਕੇ ਸ਼ਾਮੀ 11 ਵਜੇ ਤੱਕ ਪ੍ਰੋਗਰਾਮ ਹੋਣਗੇ। ਉਹਦੇ ਵਿੱਚ ਅਸੀਂ ਜਿਵੇਂ ਮੰਡੇ ਨੂੰ ਅਸੀਂ ਰੱਖਿਆ, ਭੰਗੜਾ ਕੰਪੀਟੀਸ਼ਨਸ ਰੱਖੇ ਆ, ਗਿੱਧਾ ਕੰਪੀਟੀਸ਼ਨ ਰੱਖਿਆ, ਬੱਚਿਆਂ ਦਾ ਸਪੈਸ਼ਲੀ ਧਿਆਨ ਰੱਖਿਆ ਕਿ ਅੰਡਰ ਏਜ, ਅੰਡਰ 16, ਓਵਰ 18, ਅੰਡਰ 18, ਇੱਦਾਂ ਦੇ ਕੰਪੀਟੀਸ਼ਨ 2 ਦਿਨ ਉਹ ਰਾਤ ਨੂੰ ਚੱਲਣਗੇ ਜੀ। ਤੇ ਦਿਨੇ ਆਪਣੇ ਲਗਾਤਾਰ 10 ਤੋਂ ਲੈ ਕੇ 5 ਵਜੇ ਤੱਕ ਆਪਣੇ ਓਪਨ ਸਟੇਜ ਹੋਊਗਾ। ਉਹਦੇ ਵਿੱਚ ਅਸੀਂ ਕੋਸ਼ਿਸ਼ ਜਿੰਨਾ ਵੀ ਕੀਤਾ ਜਾਵੇ ਕਿ ਆਪਣੇ ਕਵੀਸ਼ਰੀ ਹੋ ਗਈ, ਲੋਕਾਂ ਜਿਵੇਂ ਆਪਣੇ ਕਈ ਹੁੰਦੇ ਨੇ, ਕਈਆਂ ਦਾ ਹੁੰਦਾ ਕਿ ਅਸੀਂ ਤੁਹਾਨੂੰ ਪੋਇਮ ਸੁਣਾਉਣੀ ਹੈ, ਕੋਈ ਆਪਣੇ ਕਲਚਰ ਬਾਰੇ ਦੱਸਣਾ ਚਾਹੁੰਦੇ ਨੇ, ਉਹ ਚੀਜ਼ ਆਪਣੇ ਉਹਨਾਂ ਨੂੰ ਓਪਨ ਸਟੇਜ ਦਿੱਤਾ ਜਾਊਗਾ। ਨਾਲ ਦੇ ਨਾਲ ਹੀ ਇਹਦੇ ਨਾਲ ਆਪਾਂ ਇੱਕ ਸੱਥ ਵੀ ਹੁੰਦੀ ਹੈ। ਸੱਥ ਦੇ ਆਪਾਂ ਕਹਿ ਦਈਏ ਕਿ ਆਪਣਾ ਪਿੰਡ ਬਾਰੇ ਦੱਸਣਾ ਹੁੰਦਾ ਜੀ ਸਾਰਾ ਕੁਝ। ਉਹਦੇ ਵਿੱਚ ਆਪਣੇ ਪਿੰਡ ਦੀਆਂ ਹਰੇਕ ਚੀਜ਼ਾਂ ਦੀਆਂ ਆਪਾਂ ਮਾਰਕੀਆਂ ਦਿਖਾਵਾਂਗੇ, ਬੱਚਿਆਂ ਨੂੰ ਦੱਸਣਾ ਹੋਊਗਾ ਕਿ ਆਹ ਕੀ ਹੁੰਦੇ ਸੀਗੇ, ਕਿਹੜੀਆਂ ਗੇਮਾਂ ਖੇਡਦੇ ਸੀਗੇ, ਜਿਵੇਂ ਬੰਟੇ ਹੋ ਗਏ, ਗੁੱਲੀ ਡੰਡਾ ਹੋ ਗਿਆ। ਇਹ ਚੀਜ਼ਾਂ ਉਹਨਾਂ ਨੂੰ ਦਿਖਾਉਣ ਵਾਸਤੇ, ਉਹਨਾਂ ਵਾਸਤੇ ਦਿਖਾਇਆ ਗਿਆ ਸੀ ਇਹ ਚੀਜ਼ਾਂ ਖੇਡਦੇ ਸੀ, ਪਤੰਗ ਕਿਵੇਂ ਉਡਾਈ ਦੀ ਹੈ, ਕਾਈਟ ਕਿਵੇਂ ਗਿਰੀ ਦੀ ਆ। ਇਹ ਹਰੇਕ ਚੀਜ਼ ਅਸੀਂ ਸੱਥ 'ਚ ਰੱਖ ਕੇ ਦਿਖਾਉਣਾ ਚਾਹੁੰਦੇ ਹਾਂ ਉਹਨਾਂ ਨੂੰ ਕਿ ਵੀ ਆਹ ਚੀਜ਼ ਤੋਂ ਅਸੀਂ ਖੜੇ ਹੋਏ ਸੀ ਤੇ ਇਹ ਅੱਗੇ ਹੁਣ ਆਹ ਚੀਜ਼ ਤੇ ਅਸੀਂ ਇੱਥੇ ਤੱਕ ਪਹੁੰਚ ਗਏ ਨੇ। ਇਹ ਥੋੜਾ ਉਹਨਾਂ ਨੂੰ ਦਿਖਾਉਣ ਵਾਸਤੇ ਕਿ ਇਹ ਕਿੱਦਾਂ ਚੱਲਿਆ, ਕੀ ਹੋਇਆ ਤੇ ਕਿੱਦਾਂ ਅੱਗੇ ਤੱਕ ਤੁਸੀਂ ਕਿਵੇਂ ਭਰਾਵਾ ਤੁਸੀਂ ਕੀ ਕਰ ਸਕਦੇ ਹੋ।
ਬਿਲਕੁਲ ਜੀ, ਖੇਡਾਂ ਦੇ ਨਾਲ ਨਾਲ ਸੱਭਿਆਚਾਰ ਨੂੰ ਵੀ ਅੱਗੇ ਲੈ ਕੇ ਜਾਣਾ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਖੇਡਾਂ ਦੀ ਕਮੇਟੀ ਹੈ ਜਿਹੜੀ, ਉਹ ਵੀ ਇਸ ਵੱਲ ਖਾਸ ਧਿਆਨ ਦੇ ਰਹੀ ਆ। ਗੋਪੀ ਬਾਈ, ਆਪਾਂ ਦੁਬਾਰਾ ਆਉਂਦੇ ਹਾਂ ਵਾਪਸ ਲੰਗਰਾਂ ਵੱਲ ਜੀ, ਕਿਉਂਕਿ ਖਾਣ ਪੀਣ ਵਾਲੇ ਵੱਲ ਮੈਨੂੰ ਇਹ ਹੁੰਦਾ ਕਿ ਇਹ ਸਾਡੀ ਮੁੱਢਲੀ ਲੋੜ ਹੈ ਜੀ। ਇਕੱਠ ਬਹੁਤ ਹੋ ਜਾਂਦਾ ਜੀ ਜਦੋਂ ਆਪਾਂ ਦੇਖਦੇ ਹਾਂ, ਭਾਵੇਂ ਐਡੀਲੇਡ ਦੀਆਂ ਸਿੱਖ ਖੇਡਾਂ ਹੋਣ, ਸਿਡਨੀ ਦੀਆਂ ਹੋਣ, ਉਹ ਦਰਸ਼ਕ ਬਹੁਤ ਹੁੰਦੇ ਨੇ ਜੀ। ਇਸ ਵਾਰ ਆਪਾਂ ਕੁਝ ਅਲੱਗ ਕਰ ਰਹੇ ਹਾਂ ਜੀ, ਜਿਹਦੇ ਵਿੱਚ ਕਿਉਂਕਿ ਵੀ ਇੱਕ ਥਾਂ ਭੀੜ ਵੀ ਨਾ ਹੋਵੇ, ਲੋਕ ਆਪਣਾ ਇੰਜੋਏ ਵੀ ਕਰ ਸਕਣ, ਖੇਡਾਂ ਵੀ ਦੇਖ ਸਕਣ।
ਹਾਂਜੀ ਭਾਜੀ, ਬਹੁਤ ਵਧੀਆ ਕੋਸ਼ਿਸ਼ ਚੱਲ ਰਹੀ, ਸਾਡੇ ਪ੍ਰਬੰਧ ਜਿਹੜੇ ਬਹੁਤ ਵਧੀਆ ਹੋਣਗੇ। ਤੇ ਲੰਗਰ ਅਸੀਂ ਕਰ ਰਹੇ ਹਾਂ ਕਿ ਇੱਕ ਜਗ੍ਹਾ ਤੇ ਕਈ ਵਾਰੀ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਆ, ਤੇ ਅਸੀਂ ਲੰਗਰ ਇਸ ਵਾਰ ਦੋ ਜਗ੍ਹਾ ਕਰ ਰਹੇ ਹਾਂ। ਇੱਕ ਸਾਡਾ ਮੇਨ ਲੰਗਰ ਹੋਏਗਾ ਮੇਨ ਗਰਾਊਂਡਾਂ ਦੇ ਵਿੱਚ, ਇੱਕ ਹੋਏਗਾ ਸੌਕਰ ਵਾਲੇ ਪਾਸੇ, ਤੇ ਪਲੱਸ ਜਿਹੜੇ ਸਾਡੇ ਐਥਲੈਟਿਕ ਟਰੈਕ ਹੈਗੇ ਨੇ ਯੂਨੀਵਰਸਿਟੀ ਵਾਲੇ, ਉੱਥੇ ਫੂਡ ਟਰੱਕ ਚੱਲਣਗੇ ਸਾਡੇ, ਲੰਗਰ ਦੇ ਚੱਲਣਗੇ ਉੱਥੇ। ਤੇ ਬਾਕੀ ਕਾਫੀ ਵੱਡੇ ਪ੍ਰਬੰਧ ਨੇ ਤੇ ਸਾਡਾ ਕੋਸ਼ਿਸ਼ ਆ ਕਿ ਜਿੰਨੀਆਂ ਇਕੱਠ ਨੂੰ ਜਿੰਨਾ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਵੇ ਸਾਰਾ ਲੰਗਰ ਦਾ ਪ੍ਰੋਗਰਾਮ ਜਿਹੜਾ ਆ, ਤੇ ਕਾਫੀ ਉੱਤੇ ਵਰਕ ਹੋ ਰਿਹਾ ਹੈ।
ਮਾਰਕੀਟ ਦੀ ਗੱਲ ਕਰ ਲਈਏ ਜੀ, ਕਿਉਂਕਿ ਬਹੁਤ ਸਾਰੇ ਬਿਜ਼ਨਸ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਇੰਨੇ ਜਿਹੜੇ ਲੋਕ ਆਏ ਹੋਣਗੇ, 3 ਦਿਨ ਲੱਖਾਂ ਹੀ ਲੋਕ ਆਉਣੇ ਨੇ ਜੀ, ਉਹ ਚਾਹੁੰਦੇ ਨੇ ਕਿ ਉਹ ਆਪਦਾ ਬਿਜ਼ਨਸ ਡਿਸਪਲੇ ਕਰਨ। ਕੁੱਲ ਕਿੰਨੇ ਕੁ ਜਿਹੜੇ ਬਿਜ਼ਨਸ ਸਟਾਲਸ ਨੇ ਉਹ ਹੋਣਗੇ ਭਾਜੀ ਇੱਥੇ? ਤੇ ਦੂਸਰੀ ਗੱਲ ਕਿ ਹਜੇ ਕੁਛ ਕੁ ਜਗ੍ਹਾ ਖਾਲੀ ਹੈਗੀ ਆ ਜੇ ਕਿਸੇ ਨਵੇਂ ਬਿਜ਼ਨਸ ਨੇ ਜੁੜਨਾ ਹੋਵੇ?
ਹਾਂ, ਬਿਲਕੁਲ ਜੀ। ਸੋ ਗੇਮਾਂ ਦਾ ਹੁਣ ਸਾਈਜ਼ ਤਾਂ ਸਾਰੇ ਜਾਣਦੇ ਹੀ ਆ, ਲੱਖਾਂ ਦੀ ਗਿਣਤੀ ਦੇ ਵਿੱਚ ਪਬਲਿਕ ਆਉਣੀ ਇੱਥੇ। ਸੋ ਇਹ ਬਹੁਤ ਵੱਡਾ ਪਲੇਟਫਾਰਮ ਹੈਗਾ ਬਿਜ਼ਨਸ ਵਾਸਤੇ, ਆਪਦਾ ਬ੍ਰਾਂਡ ਅਵੇਅਰਨੈਸ ਕਰਾਉਣ ਵਾਸਤੇ। ਪਰ ਦੂਜੀ ਗੱਲ, ਇਸ ਗੇਮਾਂ ਦੇ ਵਿੱਚ ਇੱਕ ਯੋਗਦਾਨ ਦੇਣ ਦਾ ਵੀ ਜ਼ਰੀਆ ਹੈਗਾ। ਸੋ ਦੋਨੇ ਕੰਮ ਇਹਦੇ ਨਾਲ ਹੋ ਜਾਂਦੇ ਆ। ਸੋ ਡੈਫੀਨਿਟਲੀ ਇਸ ਵੇਲੇ ਬੂਥਸ ਦੀ ਬੁਕਿੰਗ ਓਪਨ ਹੈਗੀ ਆ ਤੇ ਬਹੁਤ ਵਧੀਆ ਰਿਸਪੌਂਸ ਆ ਚੁੱਕਿਆ। ਸੋ ਜਿਨ੍ਹਾਂ ਨੇ ਵੀ ਬੂਥ ਬੁੱਕ ਕਰਨਾ ਹੈਗਾ, ਉਹ ਛੇਤੀ ਤੋਂ ਛੇਤੀ ਉਹ ਕਰ ਲੈਣ। ਸਾਡੀ ਵੈਬਸਾਈਟ ਦੇ ਵਿੱਚ ਹੀ ਬੂਥ ਐਪਲੀਕੇਸ਼ਨ ਫਾਰਮ ਹੈਗਾ, ਤਾਂ ਕਿ ਉਹ ਬਹੁਤ ਛੇਤੀ ਹੁਣ ਮੈਨੂੰ ਲੱਗਦਾ ਇਹ ਸੋਲਡ ਆਊਟ ਹੋ ਜਾਣੇ ਆ। ਸੋ ਪਲੀਜ਼ ਇਹੀ ਆ ਵੀ ਜੇ ਤੁਸੀਂ ਇੰਟਰਸਟਿਡ ਹੈਗੇ ਆ, ਤੁਸੀਂ ਜ਼ਿਆਦਾ ਡਿਲੇ ਨਾ ਕਰਿਓ। ਸਾਡੇ ਕੋਲੇ ਹੁਣ ਫੂਡ ਵੈਂਡਰ ਬਹੁਤ ਆ ਚੁੱਕੇ ਆ, ਨਾਨ ਫੂਡ ਵੈਂਡਰ ਵੀ ਆ ਚੁੱਕੇ ਆ। ਕੁਛ ਸਾਡੇ ਕੋਲੇ ਸੰਸਥਾ ਹੋਣਗੀਆਂ, ਚੈਰਿਟੀਜ਼ ਵਗੈਰਾ, ਜਿਨ੍ਹਾਂ ਨੂੰ ਅਸੀਂ ਵੈਸੇ ਜਗ੍ਹਾ ਵਗੈਰਾ ਦੇ ਵੀ ਰਹੇ ਆ, ਜਿੱਥੇ ਮੈਸੇਜਿੰਗ ਵਗੈਰਾ ਵੀ ਦੇ ਸਕਦੇ ਆ ਨਾ, ਵਧੀਆ ਮੈਸੇਜਿੰਗ। ਸੋ ਇਹਦੇ ਵਾਸਤੇ ਡੈਫੀਨਿਟਲੀ ਆਪਸ਼ਨਸ ਹੈਗੇ ਆ। ਆਪਣੀ 3 ਬਾਏ 3 ਦੀ ਮਾਰਕੀ ਹੁੰਦੀ ਆ। 3 ਦਿਨ ਦੀ ਜਿਹੜੀ ਫੀਸ ਹੈਗੀ, ਉਹ 5000 ਡਾਲਰ ਹੈਗੀ ਆ। ਸੋ 3 ਦਿਨਾਂ ਦਾ ਪ੍ਰੋਗਰਾਮ, ਜਿਹੜੇ ਹਿਸਾਬ ਨਾਲ ਇਹ ਪਲੇਟਫਾਰਮ ਹੈਗਾ, ਇਹ ਬਹੁਤ ਵਧੀਆ ਓਪਰਚੁਨਿਟੀ ਆ।
ਬਿਲਕੁਲ ਜੀ, ਸਿਆਣੇ ਕਹਿੰਦੇ ਨੇ ਕਿ ਨਾਲੇ ਪੁੰਨ ਨਾਲੇ ਫਲੀਆਂ। ਨਾਲੇ ਤਾਂ ਤੁਸੀਂ ਆਪਦਾ ਬਿਜ਼ਨਸ, ਆਪਣਾ ਸਮਾਨ ਉੱਥੇ ਵੇਚੋ, ਨਾਲੇ ਜਿਹੜੀ ਤੁਸੀਂ ਉਹ ਰਕਮ ਦੇਣੀ ਆ, ਉਹ ਤੁਸੀਂ ਆਪਦੇ ਦਿਮਾਗ ਦੇ ਵਿੱਚ ਇਹ ਨਾ ਲੈ ਕੇ ਆਓ ਕਿ ਅਸੀਂ ਜਿਹੜੇ ਪੈਸੇ ਦੇ ਰਹੇ ਹਾਂ ਕਮੇਟੀ ਨੂੰ ਦੇ ਰਹੇ ਹਾਂ। ਨਾ, ਉਹ ਕਮੇਟੀ ਦੇ ਵਿੱਚ ਤੁਸੀਂ ਯੋਗਦਾਨ ਪਾ ਰਹੇ ਹੋ। ਤੁਹਾਡਾ ਯੋਗਦਾਨ ਵੀ ਲਿਖਿਆ ਜਾਣਾ ਜਦੋਂ ਇਤਿਹਾਸ ਲਿਖਿਆ ਜਾਣਾ ਕਿ ਇਸ ਤਰੀਕੇ ਦੇ ਨਾਲ ਜਿਹੜੇ ਬਿਜ਼ਨਸ ਸੀਗੇ ਇਹਨਾਂ ਨੇ ਹੈਲਪ ਕੀਤੀ ਆ। ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਇਸ ਕਮੇਟੀ ਦੇ ਸੰਪਰਕ ਦੇ ਵਿੱਚ ਰਹਿਣਾ। ਤੁਹਾਡੇ ਨਾਲ ਅਸੀਂ ਵੀਡੀਓ ਦੇ ਜ਼ਰੀਏ, ਤੁਸੀਂ ਸਾਡੇ ਫੇਸਬੁੱਕ ਪੇਜ ਤੇ, ਸਿੱਖ ਗੇਮਾਂ ਦੇ ਫੇਸਬੁੱਕ ਪੇਜ ਤੇ ਜਾ ਕੇ ਤੁਸੀਂ ਅਪਡੇਟਸ ਲੈ ਕੇ ਆ ਸਕਦੇ ਹੋ। ਅੱਜ ਵੀ ਤੁਹਾਨੂੰ ਦਿਖਾਵਾਂਗੇ ਆਸੇ-ਪਾਸੇ ਜਿਹੜੀਆਂ ਗਰਾਊਂਡਾਂ ਨੇ। ਮੈਂ ਉਹ ਨਕਸ਼ਾ ਦੇਖ ਰਿਹਾ ਸੀਗਾ। ਖਾਸੀਅਤ ਸਿੱਖ ਖੇਡਾਂ ਦੀ ਐਤਕੀ ਇਹ ਆ ਕਿ ਤੁਹਾਨੂੰ 2-4 ਮਿੰਟ ਦੀ ਵਾਕ ਦੇ ਉੱਪਰ ਹੀ ਸਾਰੀਆਂ ਖੇਡਾਂ ਦੇਖਣ ਨੂੰ ਮਿਲ ਜਾਣੀਆਂ ਨੇ। ਅਸੀਂ ਹਾਕੀ ਦੇ ਗਰਾਊਂਡ ਦੇ ਵਿੱਚ ਬੈਠੇ ਹਾਂ, ਪਰਲੇ ਪਾਸੇ ਸਾਡੇ ਜਿੱਥੇ ਕਬੱਡੀ ਦਾ ਗਰਾਊਂਡ ਆ, ਉਸ ਦੇ ਨਾਲ ਹੀ ਸੌਕਰ ਦੀਆਂ ਖੇਡਾਂ ਜਿਹੜੀਆਂ ਉਹ ਸੌਕਰ ਦੀਆਂ ਗੇਮਾਂ ਚੱਲਣੀਆਂ ਨੇ, ਫਿਰ ਨਾਲ ਹੀ ਸਾਡੇ ਐਥਲੈਟਿਕਸ ਦੀਆਂ ਗੇਮਾਂ ਨੇ। ਤੁਸੀਂ 2-2, 4-4 ਮਿੰਟ ਦੀ ਵਾਕ, ਨਾਲੇ ਤੁਹਾਡੀ ਵਰਜਿਸ਼ ਹੋ ਜੂ, ਨਾਲੇ ਜਿਹੜਾ ਲੰਗਰ ਖਾਣਾ ਤੁਸੀਂ ਉਹ ਹਜਮ ਹੋ ਜਾਇਆ ਕਰਨਾ ਤੁਹਾਡਾ। ਸੋ ਸਿੱਖ ਖੇਡਾਂ ਮੈਲਬਨ, 38ਵੀਆਂ ਸਿੱਖ ਖੇਡਾਂ ਜਿਹੜੀਆਂ 3, 4 ਅਤੇ 5 ਅਪ੍ਰੈਲ ਨੂੰ ਇਹਨਾਂ ਗਰਾਊਂਡਾਂ ਦੇ ਵਿੱਚ ਹੋਣਾ। ਇਸ ਕਮੇਟੀ ਨੇ ਹੁਣ ਤੋਂ ਹੀ ਲੈ ਕੇ ਆਪਣੇ ਸਿਰਾਂ ਦੇ ਉੱਪਰ ਉਹ ਜ਼ਿੰਮੇਵਾਰੀ ਨੂੰ ਚੱਕਿਆ ਹੋਇਆ, ਜਿਸ ਜ਼ਿੰਮੇਵਾਰੀ ਨੂੰ ਇਹਨਾਂ ਨੇ 6 ਅਪ੍ਰੈਲ ਦੇ ਦਿਨ ਜਾ ਕੇ ਸਾਹ ਲੈਣਾ ਹੈ। ਸਾਡੀ ਸਾਰੀ ਟੀਮ ਵੱਲੋਂ ਇਸ ਸਾਰੀ ਕਮੇਟੀ ਨੂੰ ਬੈਸਟ ਆਫ ਲੱਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਪਣੇ ਚੈਨਲ ਤੇ ਸਿੱਖ ਖੇਡਾਂ ਦੀ ਤਿਆਰੀ ਦੇ ਬਾਰੇ ਵੀਡੀਓ ਬਣਾਉਂਦੇ ਰਹਾਂਗੇ। ਫਿਲਹਾਲ ਅੱਜ ਦੇ ਲਈ ਇੰਨਾ ਹੀ। ਤੁਸੀਂ ਜੁੜੇ ਸੀ ਬੋਲ ਪੰਜਾਬੀ ਨੂੰ ਦੇ ਨਾਲ, ਪਰ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਭੁੱਲ ਨਾ ਜਾਵਾਂ, ਅਸੀਂ ਸ਼ੇਰੇ ਬਾਰੇ ਜ਼ਰੂਰ ਗੱਲ ਕਰਨੀ ਆ। ਮੈਂ ਚਾਹੁੰਦਾ ਕਿ ਜਿਹੜਾ ਮਾਸਕਟ ਆ ਇਹਦੇ ਬਾਰੇ ਜੈਕ ਭਾਜੀ, ਭਾਜੀ ਪਹਿਲਾਂ ਤਾਂ ਇਹ ਦੱਸੋ ਜੀ, ਮੈਨੂੰ ਲੱਗਦਾ 38ਵੀਆਂ ਸਿੱਖ ਖੇਡਾਂ ਨੇ, ਇਸ ਤੋਂ ਪਹਿਲਾਂ ਤਾਂ ਕਦੇ ਮਾਸਕਟ ਨਹੀਂ ਆਇਆ ਕਿ ਆਇਆ ਸੀਗਾ ਤੇ ਮੇਰੀ ਨੌਲੇਜ ਦੇ ਵਿੱਚ ਸ਼ਾਇਦ ਨਾ ਹੋਵੇ।
ਮੈਨੂੰ ਸ਼ਾਇਦ ਲੱਗਦਾ ਸੀਗਾ ਸ਼ਾਇਦ।
ਜੀ।
ਹਾਂ ਜੀ, ਪਰ ਐਤਕੀਂ ਸ਼ੇਰਾ।
ਹਾਂ।
ਤੇ ਸ਼ੇਰਾ ਦੇਖੋ, ਇਹ ਯੰਗ ਫੈਲਾ ਇਹ ਵੀ, ਤੇ ਜਿਹੜੇ ਬੱਚਿਆਂ ਨੇ ਇਹਨੂੰ ਦੇਖਿਆ ਹੈਗਾ ਬੜੇ ਇੰਪ੍ਰੈਸ ਹੋ ਗਏ ਆ ਤੇ ਬਹੁਤ ਪਿਆਰ ਦੇ ਰਹੇ ਸ਼ੇਰੇ ਨੂੰ।
ਸ਼ੇਰੇ ਦੀ ਕੀ ਖਾਸੀਅਤ ਹੈ?
ਸਾਡੇ ਕੋਲ ਇੱਕ ਇਹੀ ਸੈਂਪਲ ਅਸੀਂ ਮੰਗਾਇਆ ਸੀਗਾ ਤੇ ਅਸੀਂ ਜਦੋਂ ਗੁਰਦੁਆਰਾ ਸਾਹਿਬ ਜਾ ਕੇ ਆਪਣੀ ਮਾਰਕੀ ਲਾਉਂਦੇ ਆ, ਇਨਫੋਰਮੇਸ਼ਨ ਡੈਸਕ ਵਾਲਾ ਆਇਆ ਹੁੰਦਾ, ਸ਼ੇਰਾ ਨਾਲ ਹੁੰਦਾ ਸਾਡੇ, ਤੇ ਬੱਚੇ ਭੱਜ ਕੇ ਆਉਂਦੇ ਆ। ਸੋ ਇਹ ਸ਼ੇਰਾ ਅਵੇਲੇਬਲ ਹੈਗਾ ਇਸ ਵੇਲੇ, ਸਾਡੇ ਵੈਬਸਾਈਟ ਦੇ ਥਰੂ ਤੁਸੀਂ ਇਹਦੀ ਬੁਕਿੰਗ ਕਰ ਸਕਦੇ ਆ। ਸੋ ਤੁਸੀਂ ਆਪਦਾ ਸ਼ੇਰਾ ਘਰੇ ਲਿਜਾ ਸਕਦੇ ਆ, ਤੁਸੀਂ ਆਪਣੇ ਗੇਮਾਂ ਤੇ ਆ ਕੇ ਉਹਨੂੰ ਪਿਕ ਅਪ ਕਲੈਕਟ ਹੋ ਸਕਦਾ। ਸੋ ਇਹ ਡੈਫੀਨਿਟਲੀ ਤੁਸੀਂ ਹੁਣ ਕਰ ਲਿਓ, ਇਹ ਵੀ ਛੇਤੀ ਤੋਂ ਛੇਤੀ ਇਹ ਫਿਨਿਸ਼ ਹੋ ਜਾਣੇ ਆ।
ਬਿਲਕੁਲ ਜੀ, ਮੈਂ ਆਪਦਾ ਸ਼ੇਰਾ ਬੁੱਕ ਕਰ ਲਿਆ, ਮੈਂ ਰਸੀਦ ਵੀ ਦਿਖਾ ਦਿੱਤੀ ਸੀ ਇਹਨਾਂ ਨੂੰ। ਮੈਨੂੰ ਸੀ ਅੱਜ ਕਿਤੇ ਮੈਂ ਸ਼ੇਰਾ ਆਪਦੇ ਨਾਲ ਅੱਜ ਹੀ ਘਰੇ ਲੈ ਕੇ ਜਾਊਂ, ਇਹ ਕਹਿੰਦੇ ਨਹੀਂ, ਇੰਤਜ਼ਾਰ ਕਰਨਾ ਪੈਣਾ। ਸੋ ਸਾਨੂੰ ਉਸੇ ਤਰੀਕੇ ਦੇ ਨਾਲ ਸ਼ੇਰੇ ਦਾ ਇੰਤਜ਼ਾਰ ਹੈ ਜਿਸ ਤਰੀਕੇ ਦੇ ਨਾਲ ਸਾਨੂੰ ਸਾਰਿਆਂ ਨੂੰ ਸਿੱਖ ਖੇਡਾਂ ਦਾ ਇੰਤਜ਼ਾਰ ਹੈ। ਸੋ ਤੁਹਾਨੂੰ ਮਿਲਾਂਗੇ ਜੀ ਮੈਲਬੌਰਨ ਦੀਆਂ ਇਸ ਗਰਾਊਂਡਾਂ ਦੇ ਵਿੱਚ 3, 4 ਤੇ 5 ਅਪ੍ਰੈਲ ਨੂੰ। ਪਰ ਜਾਣ ਲੱਗੇ ਮੈਂ ਇੱਕ ਵਾਰੀ ਫੇਰ ਤੁਹਾਨੂੰ ਇਸ ਵੀਡੀਓ ਦਾ ਰੀਕੈਪ ਦੱਸ ਦੇਵਾਂ ਕਿ ਵਲੰਟੀਅਰ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ ਜੀ। ਤੁਸੀਂ ਸਿੱਖ ਖੇਡਾਂ ਦੀ ਕਮੇਟੀ ਦੇ ਨਾਲ ਸਿੱਧੇ ਤਰੀਕੇ ਦੇ ਨਾਲ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਸਕਰੀਨ ਤੇ ਚੱਲ ਰਹੇ ਨੇ, ਇਹਨਾਂ ਦੀ ਵੈਬਸਾਈਟ ਤੇ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦੇ ਹੋ। ਇਸ ਦੇ ਨਾਲ ਨਾਲ ਹੀ ਜਿਵੇਂ ਦੱਸਿਆ ਕਿ ਬਹੁਤ ਵੱਡਾ ਬਜਟ ਹੈ, ਉਸ ਬਜਟ ਨੂੰ ਪੂਰਾ ਕਰਨ ਦੇ ਲਈ ਤੁਸੀਂ ਆਪਦੀ ਦਸਵੰਧ ਜ਼ਰੂਰ ਕੱਢੋ। ਉਹ ਦਸਵੰਧ ਜਿਹੜੀ ਹੈ ਉਹ ਸੇਵਾ ਦੇ ਰੂਪ ਦੇ ਵਿੱਚ ਇਹਨਾਂ ਖੇਡਾਂ ਦੇ ਵਿੱਚ ਵਰਤੀ ਜਾਊਗੀ। ਇਸ ਦੇ ਨਾਲ ਨਾਲ ਹੀ 1.25 ਲੱਖ ਡਾਲਰ ਜਿਹੜਾ Royal Children Hospital ਨੂੰ ਜਾਣਾ ਹੈ, ਉਸ ਦੇ ਵਿੱਚ ਵੀ ਤੁਸੀਂ ਆਪਣਾ ਬਣਦਾ ਯੋਗਦਾਨ ਜਿਹੜਾ ਪਾਓ, ਤਾਂ ਕਿ ਅਸੀਂ ਕਿਸੇ ਦਿਨ 1.25 ਲੱਖ ਤੋਂ ਵੱਧ ਕੇ 1.25 ਮਿਲੀਅਨ ਤੀਕਰ ਜਿਹੜਾ ਡੋਨੇਸ਼ਨ ਆ ਉਹ ਦੇ ਸਕੀਏ। ਪਰ ਮੈਨੂੰ ਲੱਗਦਾ ਕਿ ਜਿਹੜਾ ਇਹ ਟੀਚਾ ਨਾ, ਇਹ ਟੀਚਾ ਵੀ ਦੂਰ ਨਹੀਂ, ਅਸੀਂ ਬਹੁਤ ਜਲਦੀ ਉਸ ਟੀਚੇ ਤੀਕਰ ਵੀ ਪਹੁੰਚਾਂਗੇ। ਤੁਸੀਂ ਅੱਜ ਸਮਾਂ ਕੱਢਿਆ, ਅੱਜ ਤੁਹਾਡੀਆਂ ਮੀਟਿੰਗਾਂ ਸੀ, ਮੀਟਿੰਗਾਂ ਦੇ ਵਿੱਚ ਅਸੀਂ ਤੁਹਾਨੂੰ ਡਿਸਟਰਬ ਕੀਤਾ, ਉਹਦੇ ਲਈ ਗੁਸਤਾਖੀ ਵੀ ਚਾਹੁੰਦੇ ਹਾਂ, ਪਰ ਇਹ ਮੀਟਿੰਗਾਂ ਦਾ ਸਿਲਸਿਲਾ ਹੁਣ ਬਾਦਸਤੂਰ ਜਾਰੀ ਰਹੇਗਾ। ਅੱਜ ਦੇ ਲਈ ਫਿਲਹਾਲ ਇੰਨਾ ਹੀ। ਜੀ।
ਬਾਕੀ ਛੋਟੀ ਜਿਹੀ ਸਾਡੀ ਬੇਨਤੀ ਆ ਕਿ ਸਿੱਖ ਗੇਮਾਂ ਦਾ ਇਤਿਹਾਸ ਬਹੁਤ ਵੱਡਾ ਆ ਤੇ ਇਸ ਵਾਰ ਮੈਲਬਰਨ ਦੀ ਜ਼ਿੰਮੇਵਾਰੀ ਆ ਤੇ ਆਪਾਂ ਨੂੰ ਸਾਰੇ ਰਲ ਮਿਲ ਕੇ ਪੂਰਾ ਹੰਬਾਲਾ ਮਾਰੀਏ ਤੇ ਆਪਾਂ ਇਹਨਾਂ ਗੇਮਾਂ ਨੂੰ ਇੱਕ ਨਵਾਂ ਇਤਿਹਾਸ ਰਚੀਏ ਆਪਾਂ। ਤੇ ਸਾਨੂੰ ਵੀ ਬਹੁਤ ਆਸ ਆ ਕਿ ਸਾਡੀਆਂ ਆਹ ਗੇਮਾਂ ਤੇ ਸਾਰੇ ਰਿਕਾਰਡ ਟੁੱਟਣਗੇ। ਬਾਕੀ ਧੰਨਵਾਦ ਤੁਹਾਡਾ ਸੋਨੀ ਭਾਜੀ।
ਬਿਲਕੁਲ ਜੀ, ਜਿਹੜੇ ਰਿਕਾਰਡ ਨੇ ਉਹ ਜ਼ਰੂਰ ਟੁੱਟਣਗੇ ਤੇ ਤੁਹਾਨੂੰ ਮਿਲਾਂਗੇ 3, 4 ਤੇ 5 ਅਪ੍ਰੈਲ ਨੂੰ ਮੈਲਬਰਨ ਦੀਆਂ ਇਹਨਾਂ ਸਿੱਖ ਖੇਡਾਂ ਦੇ ਵਿੱਚ। ਤਦ ਤੱਕ ਰੱਖੋ ਆਪਣਾ ਖਿਆਲ, ਜੁੜੇ ਰਹੋ ਬੋਲ ਪੰਜਾਬੀ ਨੂੰ ਦੇ ਨਾਲ। ਸਤਿ ਸ੍ਰੀ ਅਕਾਲ।
ਉਹ ਵਿੱਚ ਵਿਦੇਸ਼ਾਂ ਨਾਮ ਕਮਾਇਆ, ਸੋਹਣਾ ਕਾਰੋਬਾਰ ਚਲਾਇਆ, ਪਿੰਡ ਦਾ ਚੇਤਾ ਨਹੀਂ ਭੁਲਾਇਆ। ਹੋ ਰੱਖਿਆ ਕੋਲ ਪੰਜਾਬੀ ਨੂੰ, ਬੜੇ ਮਾਣ ਦੇ ਨਾਲ ਕਹਾਂਗੇ ਬੋਲ ਪੰਜਾਬੀ ਨੂੰ, ਬੜੇ ਮਾਣ ਦੇ ਨਾਲ ਕਹਾਂਗੇ।